ਮੈਨੂੰ ਕੀ ਪਤਾ ਸੀ ਐਡੇ ਚੰਦਰੇ ਆ, ਮੈਨੂੰ ਇੰਨੇ ਰੋਡੇ ਲੱਗੇ ਵੀ ਇਹ ਇਹੋ ਜਿਹੇ ਮੈਨੂੰ ਧਿਆ ਕੇ ਮਾਰਨਗੇ ਜਿਹੜੇ ਮੈਂ ਕਿਤੇ ਉੱਠਣ ਜੋਗਰੀ ਨਾ ਰਹੂੰ।
ਧੰਨ ਭਾਗ ਠੱਗੀਆਂ ਖਾ ਲਿਆ ਕਰੋ, ਮੁੜ ਕੇ ਸਾਡੇ ਕੋਲ ਆ ਜਾਇਆ ਕਰੋ।
ਮੇਰਾ ਤਾਂ ਇੰਝ ਕਰਦਾ ਇਹਨਾਂ ਨੂੰ ਫੜ ਲੈਣਾ।
ਮਾਤਾ ਜੀ, ਮਾਤਾ ਜੀ, ਮਾਤਾ ਜੀ, ਤੁਸੀਂ ਕੋਰਟ ਕੇਸ ਕਰ ਦਿਓ, ਜੋ ਬੰਦੇ ਉੱਥੇ ਜਾ ਕੇ ਮੁੱਕਰ ਜਾਣ ਵੀ ਸਾਬਤ ਕਰਨ ਜੀ ਕਿੱਥੇ ਲਾਏ ਪੈਸੇ।
ਤੁਸੀਂ ਸਾਬਤ ਕਿਵੇਂ ਕਰੋਗੇ?
ਕਿਵੇਂ ਸਾਬਤ ਕਰੋਗੇ ਵੀ ਦਿੱਤਾ 35 ਲੱਖ ਰੁਪਈਆ ਸੀ?
ਤੁਸੀਂ ਨਾ ਤਾਂ ਉਹਨਾਂ ਨੂੰ ਕੋਈ ਖਾਤੇ 'ਚ ਪੈਸੇ ਦਿੱਤੇ ਆ, ਠੀਕ ਹੈ ਜੀ, ਨਾ ਤੁਸੀਂ ਉਹਨਾਂ ਨੂੰ ਕੋਈ ਚੈੱਕ ਦਿੱਤਾ ਹੈਗਾ, ਤੁਸੀਂ ਕੀ ਸਾਬਤ ਕਰ ਦੋਗੇ?
ਇਹਨਾਂ ਦੀਆਂ ਤਾਂ ਰਿਕਾਰਡਿੰਗਾਂ ਪਈਆਂ ਮੇਰੇ ਮੋਬਾਈਲ 'ਚ, ਇਹਨਾਂ ਦੀਆਂ ਤਾਂ ਪਈਆਂ ਜਿਹੜੇ ਤੇਜੇ ਵੀ ਸੀ ਜਿੰਨੇ ਤੇ ਮੈਂ ਇਹਨਾਂ ਤੇ ਤੀਜੀ ਸੀ ਫੋਨ ਤੇ।
ਮਾਤਾ, ਤੂੰ ਵੀ ਦੇ ਪੈਸੇ, ਅਸੀਂ ਕਿੱਥੋਂ ਭਰਾਂਗੇ ਹੁਣ? ਸਾਡਾ ਕੀ ਕਸੂਰ ਆ?
ਮੈਂ ਪਰਚਾ ਚਾਰਾਂ ਤੇ ਦੇ ਦੂੰਗਾ ਵੀ ਅਗਿਆਤ ਬੰਦੇ ਜਿਹਨਾਂ ਦਾ ਕੋਈ ਪਤਾ ਨਹੀਂ,
ਠੱਗੀ ਵਾਲਾ ਪਰਚਾ ਤਾਂ ਜਿਹੜਾ ਹਾਲੇ ਛੋਟਾ ਹੋਊਗਾ ਤੇ ਜਿਹੜਾ ਅਸੀਂ ਦੂਜਾ ਪਰਚਾ ਦੇਵਾਂਗੇ।
ਠੀਕ ਹੈ। ਲੁਟੇਰੇ ਬੰਦਿਆਂ ਨੂੰ, ਲੋਕਾਂ ਦੇ ਘਰ ਪੱਟਣ ਵਾਲੇ ਬੰਦਿਆਂ ਨੂੰ ਪਨਾਹ ਦੇਤੀ ਤੁਸੀਂ ਬਿਨਾਂ ਐਡਰੈਸ ਪਤਾ ਲਏ ਤੋਂ। ਮੈਂ ਪਰਚਾ ਦੇ ਦੂੰ ਠੋਕ ਕੇ ਤੁਹਾਡੇ। 35 ਲੱਖ ਦੇ ਹਥਿਆਰ ਖਰੀਦ ਲਏ ਹੋਏ, ਬੰਬ ਲੈ ਲਏ ਹੋਏ, ਅਸਾਲਟਾਂ ਲੈ ਲਈਆਂ ਹੋਈਆਂ। ਫਿਰ ਅੱਜ ਕੱਲ੍ਹ ਤਾਂ ਪਿਓ ਪੁੱਤ ਨੂੰ ਨਹੀਂ ਬਰਦਾਸ਼ਤ ਕਰਦਾ, ਪੁੱਤ ਪਿਓ ਨੂੰ ਨਹੀਂ ਕਰਦਾ, ਭਰਾ ਭਰਾ ਨੂੰ ਨਹੀਂ ਕਰਦਾ, ਭੈਣਾਂ ਭਰਾਵਾਂ ਦੀ ਨਹੀਂ ਬਣਦੀ ਪੈਸਿਆਂ ਪਿੱਛੇ। ਸਕੇ ਭਰਾ ਜਿਹੜੇ ਸਕੀਆਂ ਭੈਣਾਂ ਵੱਲੋਂ ਮੂੰਹ ਮੋੜ ਜਾਂਦੇ ਆ, ਸਕੀਆਂ ਭੈਣਾਂ ਸਕੇ ਭਰਾਵਾਂ ਵੱਲੋਂ ਮੂੰਹ ਮੋੜ ਜਾਂਦੀਆਂ। ਬਾਪੂ ਵਰਗਾ ਜ਼ਮੀਨ ਆ ਗਈ, ਚਲੋ ਕੋਈ ਗੱਲ ਨਹੀਂ, ਐਂ ਕਰ ਲੈਂਦੇ ਆ। ਬਹੁਤ ਚੀਜ਼ਾਂ ਯਾਰ। ਤੁਸੀਂ ਘਰਾਂ ਦੇ ਵਿੱਚ ਜਾਂਦੇ ਸੀ, ਘਰਾਂ ਦੇ ਵਿੱਚ ਤੁਹਾਡਾ ਯਕੀਨ ਵਿਸ਼ਵਾਸ 10 ਸਾਲਾਂ ਦਾ ਬਣਿਆ ਸੀ। ਮੈਂ ਉਸ ਗੱਲ ਨਾਲ ਸਹਿਮਤ ਹਾਂ।
ਹਾਂਜੀ।
ਮੈਂ ਇਹ ਗੱਲ ਪੁੱਛਦਾ, ਤੁਹਾਨੂੰ ਵੀ ਪੁੱਛਦਾ ਤੇ ਆਹ ਲਾਲਾ ਜੀ ਹੋਰੇ ਬੈਠੇ ਜਿਨ੍ਹਾਂ ਨੇ ਕਿਰਾਏ ਤੇ ਦਿੱਤੀ ਆਪਦੀ ਜਗ੍ਹਾ ਉਹਨਾਂ ਨੂੰ ਦਫ਼ਤਰ ਬਣਾਉਣ ਵਾਸਤੇ। ਮੈਂ ਤੁਹਾਨੂੰ ਚਾਰ ਜਣਾਂ ਨੂੰ ਇਹ ਗੱਲ ਪੁੱਛਦਾ ਵੀ ਜੇ ਉਹ ਬੰਦਿਆਂ ਕੋਲੇ ਅਸਲਾ ਹੁੰਦਾ, ਜੇ ਬੰਦਿਆਂ ਕੋਲੇ AK-47 ਹੁੰਦੀਆਂ, ਦਿਨ ਰਾਤ ਕਿਸੇ ਵੀ ਟਾਈਮ ਉਹ ਮੰਡੀ ਦੇ ਵਿੱਚ ਕੋਈ ਵੱਡਾ ਨੁਕਸਾਨ ਕਰਕੇ, ਵੱਡੀਆਂ ਲੁੱਟਾਂ ਖੋਹਾਂ ਕਰਕੇ ਨਿਕਲ ਜਾਂਦੇ। ਤੁਹਾਨੂੰ ਕੀ ਪਤਾ ਜਿਹੜੇ ਬੰਦਿਆਂ ਦਾ ਆਧਾਰ ਕਾਰਡ ਇਹਨੇ ਕਹਿਤਾ ਵੀ ਉਹਨਾਂ ਦਾ ਆਧਾਰ ਕਾਰਡ ਅਸੀਂ ਵੇਖੇ ਸੀ ਜੀ, ਕੋਲੇ ਹੈਗੇ ਆਧਾਰ ਕਾਰਡ ਉਹਨਾਂ ਦੇ?
ਨਹੀਂ ਜੀ।
ਨਹੀਂ ਜੀ, ਕੋਲੇ
ਫੋਟੋ ਸਟੇਟਾਂ ਕਰਾਈਆਂ?
ਨਹੀਂ ਜੀ, ਨਹੀਂ, ਨਹੀਂ ਕਰਾਈ।
ਨਹੀਂ ਜੀ,
ਉਹਨਾਂ ਨੂੰ ਪੁੱਛਿਆ ਵੀ ਕਿੱਥੋਂ ਦੇ ਆ ਉਹ?
ਨਹੀਂ ਜੀ, ਇਕੱਲਾ ਆਧਾਰ ਕਾਰਡ ਹੀ ਦੇਖਿਆ ਸੀ ਦੇਖਿਆ।
ਨਹੀਂ, ਆਧਾਰ ਕਾਰਡ 'ਚ ਤੁਸੀਂ ਐਂ ਦੇਖਿਆ ਨਹੀਂ ਵੀ ਉਹ ਕਿਹੜੀ ਸਟੇਟ ਦੇ ਆ ਬੰਦੇ, ਕਿੱਥੋਂ ਦੇ, ਕੁਛ ਨਹੀਂ ਦੇਖਿਆ? ਬੱਕਾ ਵਾਲੀ ਬੂਥੀ ਦੇਖ ਲਈ ਉਹਨਾਂ ਦੀ।
ਇਕੱਲਾ ਨਾਂ ਦੇਖ ਲਿਆ ਜੀ ਅਤੇ ਬਸ ਜੀ।
ਪੰਜਾਬ ਦੇ ਸੀ?
ਨਹੀਂ ਨਹੀਂ, ਪੰਜਾਬ ਦੇ ਨਹੀਂ ਸੀ।
ਪੰਜਾਬ ਦੇ ਨਹੀਂ ਸੀ, ਅਦਰ
ਨਹੀਂ।
ਬਾਹਰ ਦੇ ਸੀ।
ਸਟੇਟ ਦੇ ਸੀ।
ਹਾਂਜੀ।
ਹਾਂਜੀ।
ਤੇ ਹੋਰ ਸਟੇਟ ਦੇ ਬੰਦੇ ਨੂੰ ਤੁਸੀਂ ਐਂ ਭਰੋਸਾ ਕਰ ਲਿਆ ਵੀ ਹਾਂ ਇਹ ਪਤਾ ਨਹੀਂ ਕਿੰਨੇ ਕੁ ਪੈਸੇ ਦੇ ਜਾਊਗਾ। ਤੁਹਾਡੇ ਧਿਆਨ 'ਚ ਇਹ ਗੱਲਾਂ ਨਹੀਂ ਵੀ ਕਦੇ ਵੀ ਲੋਕਾਂ ਨੇ ਕਿੰਨੇ ਕਿੰਨੇ ਵੱਡੇ ਫਰਾਡ ਹੋਏ ਆ, ਇਹੀ ਕੰਪਨੀਆਂ ਜਿਹੜੀਆਂ ਕਦੇ ਕੋਈ ਆ ਕੇ ਕਦੇ ਕੋਈ ਆ ਕੇ।
ਪਹਿਲਾਂ ਤਾਂ ਜੀ 15 ਕੁ ਜਣੇ ਮਾਤਾ ਨੇ ਲੈ ਕੇ ਆਉਂਦੇ ਸੀਗੇ ਤੇ
ਉਹ ਤਾਂ ਮੈਂ ਸੁਣਦਿਆ, ਪਹਿਲਾਂ ਮਾਤਾ ਨੇ 15-20 ਲੈ ਕੇ ਆਂਦੇ, ਫਿਰ ਮਾਤਾ ਨੇ 25-30 ਲੈ ਕੇ ਆਂਦੇ। ਜਦੋਂ 15-20 ਲੈ ਕੇ ਆਂਦੇ ਤੁਸੀਂ 5 ਦਾ 7 ਦੇਤਾ, ਜਦੋਂ 25-30 ਲੈ ਕੇ ਆਂਦੇ ਤੁਸੀਂ 10 ਦਾ 13 ਦੇਤਾ।
ਤੇ ਜਦੋਂ
ਫਿਰ
ਉਹਨਾਂ ਨੇ
ਰੁਪਈਆ ਲੱਖ ਲੱਖ 2-2 ਲੱਖ ਲਵਾ ਲਿਆ ਤੇ ਮੁੜ ਕੇ ਬਾਅਦ ਤੁਸੀਂ ਉਦੋਂ ਬਾਅਦ 'ਚ
ਪਤਾ
ਨਹੀਂ, ਉਹਨਾਂ ਨੇ ਦਿੱਤਾ ਜੀ, ਅਸੀਂ ਨਹੀਂ ਦਿੱਤਾ ਜੀ।
ਉਹਨਾਂ
ਕਿੰਨੇ ਨੇ ਦਿੱਤਾ?
ਉਹ ਜਿਹੜੇ ਆਏ ਸੀਗੇ ਜੀ।
ਵਿੱਚ ਕੌਣ ਹੈ ਯਾਰ? ਵਿੱਚ ਕੌਣ ਸੀ ਵਿਚਾਲੇ? ਇਹਨਾਂ ਦੇ ਤੇ ਉਹਨਾਂ ਦੇ ਵਿਚਾਲੇ ਕੌਣ ਸੀ?
ਅਸੀਂ ਵਿਚਾਲੇ ਤਾਂ ਅਸੀਂ ਸੀਗੇ ਜੀ।
ਅਸੀਂ ਸੀਗੇ ਜੀ।
ਤੁਸੀਂ ਸੀ ਨਾ?
ਹਾਂਜੀ।
ਤੇ ਫਿਰ ਆਹ ਗੱਲ ਕਿਵੇਂ ਕਹਿਣੀ ਉਹਨਾਂ ਨੇ ਦਿੱਤਾ ਜੀ, ਇਹਨਾਂ ਨੇ ਦਿੱਤਾ? ਇਹਨਾਂ ਨੇ ਤਾਂ ਦੇਤੇ, ਇਹ ਤਾਂ ਭਿੱਜ ਕੇ 10 ਸਾਲਾਂ ਤੁਹਾਡੇ ਤੇ ਭਿੱਜੇ ਸੀਗੇ ਵੀ ਕਿਸੇ ਦਾ ਘਰ ਦਾ ਲੋਨ ਕਰਾਤਾ, ਕਿਸੇ ਦਾ ਡੈਰੀ ਦਾ ਲੋਨ ਕਰਾਤਾ, ਕਿਸੇ ਦਾ ਮੱਝਾਂ ਦਾ, ਗਾਈਆਂ ਦਾ ਕਰਾਤਾ, ਭੇਡਾਂ ਬੱਕਰੀਆਂ ਦਾ ਕਰਾਤਾ, ਕਰਾਉਂਦੇ ਹੋਵੋਗੇ।
ਜਨਾਬ, ਪਤਾ ਨਹੀਂ ਸੀਗਾ ਜੀ ਆਹ ਕੁਛ ਹੋ ਜਾਊਗਾ ਜੀ।
ਨਹੀਂ, ਅਸੀਂ ਤਾਂ ਬੈਂਕਾਂ ਤੋਂ ਲੋਨ ਕਰੇ, ਸਾਡੇ ਕੋਲੇ ਤਾਂ ਆਪਦੇ ਘਰੇ ਤਾਂ ਜੀ ਮਸਾਂ ਰੁਜ਼ਗਾਰ ਚੱਲਦਾ ਜੀ।
ਨਹੀਂ, ਰੁਜ਼ਗਾਰ ਮਸਾਂ ਕਿਉਂ ਚੱਲਦਾ ਜਦੋਂ ਇੰਨੇ ਇੰਨੇ ਬੰਦੇ, ਇਹੋ ਜਿਹੇ ਬੰਦੇ ਤੁਹਾਡੇ ਕੋਲ ਹੈਗੇ? ਕੁਛ ਚੱਲਦਾ ਯਾਰ, ਮੈਨੂੰ ਉਸ ਗੱਲ ਨਾਲ ਵਾਸਤਾ ਨਹੀਂਗਾ। ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀ ਤੁਸੀਂ ਇਹਨਾਂ ਨੂੰ ਇੱਕ ਵਾਰੀ ਵੀ ਨਹੀਂ ਇਹ ਗੱਲ ਆਖੀ ਵੀ ਤੁਸੀਂ ਬੰਦਿਆਂ ਨੂੰ ਜਾਣਦੇ ਹੋ ਕਿ ਨਹੀਂ ਜਾਣਦੇ ਹੋ?
ਨਹੀਂ।
ਆਖੀ ਨਹੀਂ?
ਤੁਹਾਨੂੰ ਲੱਗਦਾ ਨਹੀਂ ਵੀ ਕਲਯੁੱਗ ਹੈ, ਘੋਰ ਕਲਯੁੱਗ ਹੈ, ਇੰਨਾ ਵੱਡਾ ਭਰੋਸਾ ਜਿਹੜਾ ਵਿਸ਼ਵਾਸ ਉਹ ਬੰਦੇ ਨੂੰ ਮਾਰ ਦਿੰਦਾ?
ਬਸ ਉਹ ਅਸੀਂ ਤਾਂ ਧਿਜ ਗਏ ਜੀ ਇਹਨਾਂ 'ਤੇ।
ਨਹੀਂ ਧਿੱਜ ਕੇ ਹੁਣ ਭੁਗਤੋਗੇ ਨਾ, ਧਿੱਜ ਕੇ
ਹੁਣ ਜੇ ਧਿੱਜ ਗਏ ਤੁਸੀਂ ਤੇ ਹੁਣ ਚਾਰਾਂ ਨੂੰ ਤੁਹਾਨੂੰ ਰਲ ਕੇ ਪੈਸੇ ਭਰਨੇ ਪੈਣਗੇ ਜਿਹੜੇ ਇਹਨਾਂ ਤੋਂ ਲਿੱਤੇ ਆ।
ਤੁਹਾਨੂੰ ਪਤਾ ਲੱਗਦਾ ਨਾ ਧਿੱਜਣ ਦਾ ਨੁਕਸਾਨ ਤੁਹਾਨੂੰ ਕੀ ਹੋਣਾ। ਪਹਿਲੀ ਗੱਲ ਤਾਂ ਤੁਹਾਡੇ ਤੇ ਅਸੀਂ ਚਾਰਾਂ ਦੇ ਪਰਚਾ ਦੇ ਸਕਦੇ ਹਾਂ ਵੀ ਅਗਿਆਤ ਬੰਦਿਆਂ ਨੂੰ ਤੁਸੀਂ ਰਹਿਣ ਵਾਸਤੇ ਜਿਹੜਾ ਪਨਾਹ ਦਿੱਤੀ, ਜਗ੍ਹਾ ਦਿੱਤੀ ਰਹਿਣ ਵਾਸਤੇ, ਜਿਹੜੇ ਬੰਦਿਆਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ, ਜਿਹੜੇ ਬੰਦਿਆਂ ਦੀ ਅੱਜ ਤੱਕ ਕੋਈ ਪਛਾਣ ਨਹੀਂ, ਜਿਹੜੇ ਬੰਦੇ ਆਏ ਨਹੀਂ ਪਤਾ ਵੀ ਕਿੱਥੋਂ ਆਏ ਤੇ ਕਿੱਥੇ ਚਲੇ ਗਏ। ਪੈਸਿਆਂ ਦੀ
ਆਪਾਂ ਰੋਜ਼ ਟੀਵੀ ਤੇ ਨਿਊਜ਼ ਸੁਣਦੇ ਆ ਵੀ ਜਿਹੜਾ ਡਿਪਟੀ ਕਮਿਸ਼ਨਰ ਦੇ ਕੀ ਹੁਕਮ ਆ ਵੀ ਕੋਈ ਵੀ ਬਾਹਰਲਾ ਪ੍ਰਵਾਸੀ ਬੰਦਾ ਆਪਣੇ ਆ ਕੇ ਰਹਿੰਦਾ, ਤੁਸੀਂ ਪਹਿਲੀ ਗੱਲ ਉਹਦੀ ਥਾਣੇ ਇਤਲਾਹ ਦਿਓ।
ਹਾਂ,
ਤੁਸੀਂ ਉਹਦੀ ਕੋਈ ਇਤਲਾਹ ਨਹੀਂ ਦਿੱਤੀ ਗਈ, ਫਿਰ ਤੁਹਾਨੂੰ ਉਹਨਾਂ ਦਾ ਕੋਈ ਪਤਾ ਨਹੀਂਗਾ ਵੀ ਉਹ ਬੰਦੇ ਕਿੱਥੋਂ ਆਏ, ਕਿੱਥੋਂ ਨਹੀਂ ਆਏ।
ਮੁਨਸ਼ੀ ਸੋਚਣ ਵਾਲੀਆਂ ਗੱਲਾਂ ਹੈ।
ਅਸੀਂ ਤਾਂ ਜੀ ਬਸ ਇਹਨਾਂ 'ਤੇ ਹੀ ਧਿਜ ਗਏ ਜੀ, ਅਸੀਂ ਤਾਂ ਬਸ ਉਹਨਾਂ ਨਾਲ ਬਸ ਉਹੀ ਗੱਲ ਆ
ਤੁਸੀਂ ਧਿੱਜ ਗਏ ਪਰ ਵੀਰ ਮੇਰੇ,
ਹੁਣ ਤੁਹਾਨੂੰ ਭੇਜਣ ਦਾ ਹਰਜਾਨਾ ਭੁਗਤਣਾ ਪੈਣਾ, ਜਿਹੜਾ ਤੁਸੀਂ
ਇਹ ਆਪਣੇ
ਪਰ ਇਹ ਸੋਚਣ ਵਾਲੀ
ਭੇਜੇ ਹੋ ਨਾ, ਇਹ ਹਰਜਾਨਾ ਤੁਹਾਨੂੰ ਦੇਣਾ ਪੈਣਾ ਹੁਣ।
ਕਿਰਾਇਆ ਸਾਨੂੰ ਸਹੀ ਦੇ ਗਏ ਜੀ ਉਹ।
ਯਾਰ ਕਿਰਾਇਆ ਤਾਂ ਦੇਣਗੇ ਉਹ,
ਸਾਨੂੰ 2 ਸਾਲ ਦਾ ਕਿਰਾਇਆ ਦੇਈ ਗਏ, ਮਹੀਨੇ ਦੇ ਮਹੀਨੇ ਐਡਵਾਂਸ।
ਉਹ ਕਿਰਾਇਆ ਤਾਂ ਤੁਹਾਨੂੰ ਸਾਲ ਦਾ ਵੀ ਐਡਵਾਂਸ ਦੇ ਦੇਣਗੇ ਉਹ,
ਹਾਂਜੀ,
ਕਿਰਾਇਆ ਜੇਬ ਚੋਂ ਦੇਣਾ ਸੀ।
ਤੁਹਾਨੂੰ ਭਜਾਉਣਾ ਉਹਨਾਂ ਨੇ।
ਹੁਣ ਸੁਣੋ ਮੇਰੀ ਗੱਲ, ਇਹ ਗੱਲਾਂ ਸੋਚਣ
ਹਾਂ ਇਹ ਤਾਂ ਹੈ।
ਉਹਨਾਂ ਨੇ ਕਿਤੇ 2 ਤਰੀਕ ਨਹੀਂ ਆਉਣ ਦਿੱਤੀ ਸੀ ਜੀ, 1 ਤਰੀਕ ਨੂੰ ਪਹਿਲਾਂ ਸਾਨੂੰ ਦੇ।
ਹਾਂ ਤੇ ਫਿਰ ਹੁਣ ਕੋਈ ਨਹੀਂ, ਇੱਕ ਮਿੰਟ ਮੈਂ ਦੱਸਦਾ ਮੁਨਸ਼ੀ ਜੀ, ਮੈਂ ਦੱਸਦਾ ਵੀ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਅੱਜ ਤਰੀਕ ਗਿਣ ਲਿਓ ਕਿੰਨੀ ਹੈ, ਤੇ ਮੈਂ ਵੀ ਅਗਲੀ ਤਰੀਕ ਆਉਣ ਨਹੀਂ ਦੇਣੀ।
ਮੈਂ ਤੈਨੂੰ ਉਹੀ ਕਹੀ ਜਾਂਦਾ, ਕਿਰਾਇਆ ਤੁਹਾਨੂੰ ਪਹਿਲਾਂ ਦੇ ਕੇ ਜਾਣਗੇ 6-6 ਮਹੀਨੇ ਦਾ ਐਡਵਾਂਸ ਉਹ।
ਤੁਸੀਂ ਚਾਰ ਜਾਣੇ ਨਾ, ਚਾਰ ਜਾਣੇ ਚਾਰੇ ਦੋਸ਼ੀਓ ਬਰਾਬਰ ਦੇ, ਤੁਸੀਂ ਉਹਨਾਂ ਦੇ ਸਾਰੇ ਪੈਸੇ ਪੂਰੇ ਕਰਕੇ ਦਿਓਗੇ, ਚਾਹੇ ਘਰ ਵੇਚੋ, ਜ਼ਮੀਨ ਵੇਚੋ, ਆਪਣਾ ਆਪ ਵੇਚੋ ਜੀ, ਸਾਨੂੰ ਕੋਈ ਵਾਸਤਾ ਨਹੀਂ ਉਸ ਗੱਲ ਨਾਲ। ਇਹ ਕਿਹਦਾ
ਸਾਡਾ ਤਾਂ ਕੋਈ ਨਹੀਂ ਜੀ ਦੋਸ਼ ਹੈ ਜੀ।
ਅਸੀਂ ਤਾਂ ਜੀ ਬਸ ਇਹਨਾਂ
ਐ ਕਰੋ, ਐ ਕਰੋ, ਤੁਹਾਡਾ ਕੋਈ ਦੋਸ਼ ਨਹੀਂ ਨਾ, ਮੈਨੂੰ ਬੰਦੇ ਲਿਆ ਦਿਓ। ਜਿਹੜੇ ਬੰਦੇ ਤੁਹਾਡੇ ਬੈਠੇ ਸੀ ਨਾ ਕਿਰਾਏ ਤੇ, ਜਿਹੜੇ ਲਾ ਕੇ 6 ਮਹੀਨੇ, 7 ਮਹੀਨੇ, 8 ਮਹੀਨੇ, ਮੈਨੂੰ ਨਹੀਂ ਪਤਾ ਕਿੰਨੇ ਲਾ ਕੇ ਗਏ ਆ, ਤੁਸੀਂ ਚਾਰੇ ਜਾਣੇ ਰੱਖ ਕੇ ਮੈਨੂੰ ਬੰਦੇ ਲਿਆ ਦਿਓ, ਮੈਂ ਉਹਨਾਂ ਬੰਦਿਆਂ ਚੋਂ ਪੈਸੇ ਕਢਵਾ ਦੂੰਗਾ, ਤੁਸੀਂ ਤੁਹਾਨੂੰ ਮਾਫ। ਜਾਓ। ਪੁਲਿਸ ਇਸ ਵਾਸਤੇ ਰੱਖੀ ਹੈ, ਸੁਣੋ ਮੇਰੀ ਗੱਲ, ਹਾਂ ਚੀਜ਼ਾਂ ਮੈਂ ਨਹੀਂ ਸੁਣਨੀਆਂ।
ਇਸ ਤਾਂ ਜੀ
ਪੁਲਿਸ ਇਸ ਵਾਸਤੇ ਰੱਖੀ ਹੈ ਵੀ ਤੁਸੀਂ ਸਾਨੂੰ ਆ ਕੇ ਇੰਨਾ ਕਹਿ ਦਿਓ ਵੀ ਸਾਡੇ ਨਾਲ ਠੱਗੀ ਵੱਜ ਗਈ ਜੀ। ਜਦੋਂ ਅਸੀਂ ਠੱਗੀ ਮਰਾਉਣ ਲੱਗੇ ਸੀ ਕਿ ਠੱਗੀ ਖਾਣ ਲੱਗੇ ਸੀ, ਅਸੀਂ ਨਹੀਂ ਪੁਲਿਸ ਨੂੰ ਦੱਸਿਆ। ਜਦੋਂ ਅਸੀਂ ਉਹਨਾਂ ਨੂੰ ਚੱਕ ਚੱਕ ਕੇ ਪੈਸੇ ਘਰੋਂ ਫੜਾਈ ਜਾਂਦੇ ਸੀ, ਉਦੋਂ ਅਸੀਂ ਨਹੀਂ ਦੱਸਿਆ। ਜਦੋਂ ਅਸੀਂ ਪੈਸੇ ਲਵਾਈ ਜਾਂਦੇ ਸੀ, ਅਸੀਂ ਨਹੀਂ ਪੁਲਿਸ ਨੂੰ ਦੱਸਿਆ ਵੀ ਅਸੀਂ ਬੰਦਾ ਪਤਾ ਨਹੀਂ ਜਾਣਦੇ ਕਿ ਨਹੀਂ ਜਾਣਦੇ, ਪਰ ਅਸੀਂ ਲੋਕਾਂ ਦੇ ਪੈਸੇ ਲਵਾਉਣ ਲੱਗੇ ਜੀ ਲੱਕੀ ਸਕੀਮ ਦੇ ਵਿੱਚ, ਗੋਲਡਨ ਸਕੀਮ ਦੇ ਵਿੱਚ ਪੈਸੇ ਲਵਾਉਣ ਲੱਗੇ ਲੋਕਾਂ ਦੇ, ਪਤਾ ਨਹੀਂ ਕੀ ਕੀ ਨਾਂ ਸੀ ਉਹ ਪਏ ਆ ਪੈਂਪਲੇਟ ਜੋ ਉੱਥੇ ਛਪੇ ਹੋਏ ਉਹਨਾਂ ਦੇ, ਕੀ ਕੀ ਪਤਾ ਨਹੀਂ lucky scheme, golden scheme, diamond scheme, ਪਤਾ ਨਹੀਂ ਕੀ ਕੀ। ਠੀਕ ਹੈ।
ਤੁਸੀਂ ਆਪਦਾ ਲਾਲਚ ਦੇਖ ਲਿਆ ਵੀ ਸਾਨੂੰ ਮਹੀਨੇ ਦਾ ਉਹ ਬਾਜ਼ਾਰ 'ਚ ਮਿਲਦਾ 10,000 ਰੁਪਈਆ ਦੁਕਾਨਾਂ ਦਾ, ਤੁਹਾਨੂੰ ਉਹ 20,000 ਰੁਪਈਆ ਦੇਈ ਜਾਂਦਾ।
ਸਾਨੂੰ ਤਾਂ ਐਡਵਾਂਸ ਕਿਰਾਇਆ ਦੇ ਜਾਂਦੇ ਸੀ ਜੀ।
ਤੁਸੀਂ ਆਪਦਾ ਲਾਲਚ ਦੇਖ ਲਿਆ ਵੀ ਫਟਾਫਟ, ਇਹ ਨਹੀਂ ਦੇਖਿਆ ਵੀ ਬੰਦੇ ਕੌਣ ਆ, ਕਿੱਥੋਂ ਆਏ, ਕਿੱਥੋਂ ਨਹੀਂ ਆਏ।
ਇੱਥੇ ਜੀ ਲੋਨ ਲੈ ਕੇ ਨਾ ਦੁਕਾਨ ਪਾਈ ਸੀ ਜੀ ਆਹ, ਤੇ ਸਾਡੇ ਤਾਂ ਬੈਂਕ ਦੀਆਂ ਕਿਸ਼ਤਾਂ ਟੁੱਟਦੀਆਂ ਸੀਗੀਆਂ। ਉਦੋਂ ਸਾਨੂੰ ਫਿਰ ਐਂ ਹੋ ਗਿਆ ਵੀ ਜਿੱਧਰੋਂ ਕਿਰਾਇਆ ਆਉਂਦਾ ਲੈ ਲਓ ਬਸ।
ਅੱਛਾ, ਮਤਲਬ ਚਾਹੇ ਚੋਰ ਡਾਕੂ ਹੋਵੇ, ਲਟੇਰਾ ਹੋਵੇ, ਚਾਹੇ ਪਾਕਿਸਤਾਨ ਤੋਂ ਆਇਆ ਹੋਵੇ, ਚਾਹੇ ਅਫਗਾਨਿਸਤਾਨ ਤੋਂ ਆਇਆ ਹੋਵੇ, ਚਾਹੇ ਉਹਦੇ ਕੋਲੇ ਜਿਹੜਾ ਵੀ ਬੈਗ ਦੇ ਵਿੱਚ ਕੱਪੜਿਆਂ ਦੀ ਥਾਂ AK-47 ਹੋਵੇ, ਚਾਹੇ ਬੰਬ ਹੋਣ, ਹੈਨਾ,
ਇਹ ਗੱਲ ਸਾਡੇ ਦਿਮਾਗ 'ਚ ਨਹੀਂ ਆਈ ਜੀ।
ਹੁਣ ਆਉਣਗੀਆਂ ਨਾ।
ਇਹ ਜਦੋਂ ਇਹਨਾਂ ਨੂੰ ਜਨਾਬ ਪਤਾ ਕੀ ਗੱਲ ਹੈ ਜੀ, ਜਿੰਨਾ ਚਿਰ ਇਹਨਾਂ ਨੂੰ ਇਹ ਚੀਜ਼ ਦੀ ਸਜ਼ਾ ਨਹੀਂ ਨਾ ਮਿਲਦੀ, ਓਨਾ ਚਿਰ ਇਹ ਲੋਕਾਂ ਨੇ ਸੁਧਰਨਾ ਨਹੀਂਗਾ।
ਮੁਨਸ਼ੀ ਜੀ, ਸਜ਼ਾ ਤਾਂ ਮੈਂ ਤਾਂ ਸੋਚ ਲਈ ਇਹਨਾਂ ਦੀ।
ਹਾਂ,
ਪਹਿਲੀ ਗੱਲ ਤਾਂ ਇਹ ਹੈ ਵੀ ਮਾਤਾ ਜੀ, ਮੈਂ ਤੁਹਾਨੂੰ ਸਾਫ਼ ਗੱਲ ਦੱਸਾਂ, ਮੇਰੀ ਗੱਲ ਦਾ ਗੁੱਸਾ ਤੁਹਾਨੂੰ ਲੱਗੇ ਤਾਂ ਲੱਗੇ, ਜਦੋਂ ਤੁਸੀਂ ਲੋਕ ਫਸਦੇ ਹੋ ਨਾ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਜਿਵੇਂ ਕਹਿਤਾ ਵੀ ਤੁਸੀਂ ਇੱਕ ਵਾਰੀ 5 ਲਵਾਤਾ, ਫਿਰ 10 ਲਵਾਤਾ, ਤੇ ਮੇਰੇ ਕੋਲ ਤਾਂ ਝੱਲਿਆ ਨਹੀਂ ਜਾਂਦਾ ਸੀ ਵੀ ਕੌਣ ਕੌਣ ਮੇਰਾ ਬਾਰ ਖੜਕਾਈ ਜਾਂਦਾ ਵੀ ਸਾਡੇ ਵੀ ਲਵਾ ਦੇ, ਸਾਡੇ ਵੀ ਲਵਾ ਦੇ। ਉਦੋਂ ਪੁਲਿਸ ਨੂੰ ਕੋਈ ਪਤਾ ਨਹੀਂ ਹੁੰਦਾ, ਠੀਕ ਹੈ। ਜਦੋਂ ਸਾਰਾ ਕੁਝ ਹੋ ਜਾਂਦਾ ਨਾ, ਤੁਸੀਂ ਠੱਗੀ ਖਾ ਲੈਂਦੇ ਹੋ, ਇਹ ਲੋਕ ਠੱਗੀ ਮਰਾ ਦਿੰਦੇ ਆ, ਤੇ ਠੱਗੀ ਮਾਰਨ ਵਾਲੇ ਤੁਹਾਡਾ ਪੈਸਾ ਲੈ ਕੇ ਭੱਜ ਜਾਂਦੇ ਆ।
ਕਦੇ ਤੁਸੀਂ ਭਾਂਡੇ ਫੜਾਤੇ ਬੁੜੀਆਂ ਨੂੰ, ਕਦੇ ਤੁਸੀਂ ਚੱਕ ਕੇ ਪੁਰਾਣੀਆਂ ਫੁਲਕਾਰੀਆਂ ਫੜਾਤੀਆਂ ਬੁੜੀਆਂ ਨੂੰ, ਕਦੇ ਪਿੱਤਲ ਦੇ ਭਾਂਡੇ ਫੜਾਤੇ, ਕਦੇ ਚਾਂਦੀ ਦੇ ਭਾਂਡੇ ਫੜਾਤੇ, ਪਤਾ ਨਹੀਂ ਕੀ ਕੁਛ।
ਜਿੰਨਾ ਚਿਰ ਤਾਂ ਜੀ ਇਹਨਾਂ ਨੂੰ ਪੈਸੇ ਵਧੀਆ ਬਣੀ ਗਏ,
ਸੈਂਕੜੇ, ਮੈਂ ਮੁਨਸ਼ੀ ਜੀ ਮੈਂ ਕਹਿ ਰਿਹਾ ਵੀ ਸੈਂਕੜੇ ਠੱਗੀਆਂ ਇਹੋ ਜਿਹੀਆਂ ਹਰ ਸਾਲ ਵੱਜਦੀਆਂ ਪੰਜਾਬ ਦੇ ਵਿੱਚ। ਉਦੋਂ ਤੁਸੀਂ ਕਿਸੇ ਨੂੰ ਕੁਝ ਨਹੀਂ ਦੱਸਦੇ, ਉਦੋਂ ਪੁਲਿਸ ਬੈਠੀ ਆ ਚੁੱਪ ਕਰਕੇ, ਪੁਲਿਸ ਨੂੰ ਕੋਈ ਪਤਾ ਨਹੀਂਗਾ, ਕਿਉਂਕਿ ਪੁਲਿਸ ਕਿੱਥੇ ਕਿੱਥੇ, ਅਸੀਂ ਅੰਤਰਜਾਮੀ ਥੋੜ੍ਹੋ ਐ ਵੀ ਸਾਨੂੰ ਕੀ ਪਤਾ ਵੀ ਤੁਸੀਂ ਇੱਥੇ ਕਿੱਥੇ ਪੈਸੇ ਲਾਈ ਜਾਂਦੇ।
ਸਹੀ ਹੈ।
ਹੁਣ ਜੋ ਠੱਗੀ ਵੱਜ ਗਈ, ਹੁਣ ਜੇ ਸਾਡੇ ਕੋਲੋਂ ਨਿਬੇੜਾ ਨਾ ਹੋਇਆ ਤਾਂ ਫਿਰ ਪੁਲਿਸ ਮਾੜੀ ਤੁਹਾਡੀ ਨਿਗਾਹ ਦੇ ਵਿੱਚ, ਫਿਰ ਪੁਲਿਸ ਮਾੜੀ ਵੀ ਪੁਲਿਸ ਨੇ ਨਾ ਨਾ ਜੀ ਪੁਲਿਸ ਧਰ ਲਈ ਹੈ, ਪੁਲਿਸ ਤਾਂ ਫੜਦੀ ਨਹੀਂ।
ਪੁਲਿਸ ਮਾੜੀ ਆ। ਫਿਰ ਇਹੀ ਲੋਕ ਆ ਜੀ ਜਿਹੜੇ ਧਰਨੇ ਮੁਜ਼ਾਹਰੇ ਕਰਨਗੇ ਜੀ, ਪੁਲਿਸ ਨੇ ਠੱਗੀ ਮਰਾਤੀ ਜੀ।
ਹਾਂ, ਮੈਂ ਉਹੀ ਕਹਿੰਦਾ
ਜਿੰਨਾ ਚਿਰ ਇਹਨਾਂ ਨੂੰ ਕਮਿਸ਼ਨ ਬਣੀ ਗਏ, ਚਾਹੇ ਸਣੇ ਮਾਤਾ ਤੇ ਚਾਹੇ ਇਹ ਲੋਕ ਆ ਜੀ, ਇਹਨਾਂ ਨੂੰ ਕਿਰਾਇਆ ਹੀ ਕਿ ਇਹਨਾਂ ਨੂੰ ਵਧੀਆ ਕਮਿਸ਼ਨ ਬਣੀ ਗਏ, ਵਿੱਚ ਇਹ ਮਾਤਾ ਨੂੰ ਕਮਿਸ਼ਨ ਬਣੀ ਗਏ।
ਮੁਨਸ਼ੀ ਜੀ, 5000 ਦਾ 7000, 10 ਦਾ 13,000 ਇਹਨੇ ਸਾਂਭ ਲਿਆ, ਠੀਕ ਹੈ।
ਸਾਂਭ ਲਿਆ, ਉਦੋਂ ਨਹੀਂ ਇਹਨਾਂ ਨੇ ਇਤਲਾਹ ਕੀਤੀ ਕੋਈ।
ਉਦੋਂ ਨਹੀਂ ਇਤਲਾਹ ਕੀਤੀ, ਉਹਨਾਂ ਨੇ ਨਹੀਂ ਇਤਲਾਹ ਕੀਤੀ ਇਸ ਗੱਲ ਦੀ। ਅੱਜ ਤੱਕ ਆਪਾਂ ਨੂੰ ਪਤਾ ਇਹ ਬੰਦੇ ਜਿਹੜੇ ਸਾਹਮਣੇ ਖੜੇ ਦੋ ਜਣੇ ਵੀ 10-12 ਸਾਲ ਪਹਿਲਾਂ ਦੇ ਇਹ ਬੈਂਕਾਂ ਦੇ ਲੋਨ ਕਰਵਾ ਕੇ ਦੇਈ ਜਾਂਦੇ, ਠੀਕ ਹੈ।
ਹਾਂਜੀ, ਆਪਾਂ ਨੂੰ ਇਹ ਗੱਲ ਦਾ ਕੀ ਪਤਾ ਜੀ।
ਇਹ ਬਿਹਾਰ ਦਾ ਮੈਨੇਜਰ ਲੈ ਕੇ ਆਉਂਦੇ ਸੀ, ਕਿਤੇ ਬੰਬੇ ਦੇ ਮੈਨੇਜਰ ਲੈ ਲੈ ਕੇ ਸਾਡੇ ਘਰੇ ਆਉਂਦੇ ਸੀ, ਐਡੇ ਐਡੇ ਕਾਲੇ ਕਾਲੇ ਬੈਗ ਪਾਏ ਹੁੰਦੇ ਸੀ ਉਹਨਾਂ ਦੇ। ਉਹ ਇਹ ਜਾਣਦੇ ਕਿ ਨਹੀਂ, ਸਭ ਕੁਝ ਜਾਣਦੇ ਆ, ਰਲੇ ਵੇ।
ਤੇ ਫਿਰ ਮਾਤਾ ਜੀ ਐਂ ਕਰੋ, ਫਿਰ ਸਾਡੇ ਕੋਲ ਆਉਣ ਦੀ ਕੀ ਲੋੜ ਸੀਗੀ? ਫਿਰ ਜਾਓ ਬੰਬੇ ਜਾਓ, ਜਾਓ ਬਿਹਾਰ ਜਾਓ, ਯੂਪੀ।
ਇਹਨਾਂ ਨੂੰ ਪਤਾ ਹੈ, ਇਹ ਕੱਢ ਕੇ ਦੇਂਦੇ ਨੇ, ਫੋਨ ਨੰਬਰ ਲਿਖਾ ਕੇ ਗਏ, ਸਾਨੂੰ ਕੀ ਪਤਾ ਸੀ ਉਹ ਐਂ ਕਰਨਗੇ। ਉਹ ਤਾਂ ਫੋਨ ਹੀ ਬੰਦ ਕਰਤੇ ਹੁਣ।
ਫੋਨ ਲੱਗਦੇ ਹੀ ਨਹੀਂ ਇਹੋ ਜੀ। ਫੋਨ
ਤੇ ਫੋਨ
ਉਹ ਤਾਂ ਇਹਨਾਂ ਨੂੰ ਪਤਾ ਹੈ।
ਅਸੀਂ ਲਾ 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 ਵੇਖੀ ਆ।
ਲੱਗਣੇ ਵੀ ਨਹੀਂ, ਫੋਨ ਲੱਗਣੇ ਵੀ ਨਹੀਂ। ਤੁਹਾਨੂੰ ਪਤਾ ਵੀ ਜਦੋਂ ਡਿਜੀਟਲ ਠੱਗੀ ਇੰਨੀ ਚੱਲੀ ਜਾਂਦੀ, ਲੋਕ ਤਾਂ ਫੋਨ ਤੇ ਤੁਹਾਡੇ ਕੋਲੋਂ ਲੈ ਕੇ ਪਤਾ ਨਹੀਂ ਪਾਸਵਰਡ ਤੇ ਪਤਾ ਨਹੀਂ ਕੀ ਕੁਛ ਲੈ ਕੇ OTP ਵਗੈਰਾ ਲੈ ਕੇ ਉਦੋਂ ਪੈਸੇ ਕੱਢ ਲੈਂਦੇ ਆ।
ਜਿਹੜੇ ਫੋਨ ਨੰਬਰਾਂ ਦੀ ਤੁਸੀਂ ਗੱਲ ਕਰਦੇ ਹੋ ਨਾ, ਉਹ ਤਾਂ ਸਿਮ ਉਹਨਾਂ ਨੇ ਤੇਰੇ ਨਾਲ ਪੈਸੇ ਮਾਰ ਕੇ ਠੱਗੀ ਐਂ ਤੋੜ ਕੇ ਐਂ ਸਿਰ ਤੇ ਜੈਤੋ ਚੋਂ ਨਿਕਲੇ ਜਦੋਂ।
ਪ੍ਰਾਪਰਟੀ ਕੀ ਹੈ ਤੁਹਾਡੇ ਕੋਲ? ਤੇਰੇ ਕੋਲ ਕੀ ਹੈ?
ਘਰ ਹੀ ਹੈ ਜੀ ਇਕੱਲਾ।
ਕਿੰਨੇ ਕੁ ਦਾ?
ਉਹ ਮਸਾਂ ਬਣਾਇਆ ਜੀ।
ਮਸਾ ਬਣਾਏ ਨਾਲ ਮੈਨੂੰ ਕੋਈ ਵਾਸਤਾ ਨਹੀਂਗਾ। ਮੈਂ ਜਿਹੜੀ ਗੱਲ ਪੁੱਛੀ ਉਹਦਾ ਜਵਾਬ ਦੇ, ਕਿੰਨੇ ਕੁ ਦਾ ਘਰ ਹੈ?
ਹੋਊਗਾ ਜੀ 5-7 ਲੱਖ ਦਾ। ਹਾਂਜੀ।
ਮੈਂ ਇਨਕੁਆਇਰੀ ਕਰਾ ਲੈਣੀ 5-7 ਲੱਖ ਦਾ। ਮੇਰੇ ਨਾਲ ਚਲਾਕੀਆਂ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਜਿਹੜਾ ਬੰਦਾ 10-12 ਸਾਲ ਦਾ ਬੈਂਕਾਂ ਦੇ ਲੋਨ ਕਰਵਾ ਕਰਾ ਦੇ, ਉਹਦੇ ਕੋਲ 5-7 ਲੱਖ ਦਾ ਘਰ ਥੋੜ੍ਹਾ ਹੋਊਗਾ। ਲੋਕਾਂ ਦੇ 50-50 ਲੱਖ ਦੇ ਪਵਾਤੇ ਹੋਣਗੇ।
ਨਹੀਂ, ਇੰਨੇ ਤਾਂ ਨਹੀਂ ਦਿੰਦੇ ਸਾਨੂੰ ਜੀ, ਹਿਸਾਬ ਨਾਲ ਹੀ ਦਿੰਦੇ ਸੀਗੇ ਜੀ।
ਅੱਛਾ, ਤੇ ਹੁਣ ਤੁਹਾਨੂੰ ਤਾਂ ਸਾਰੇ ਦੇਣੇ ਪੈਣੇ ਫਿਰ। ਜਿਹੜੀ ਠੱਗੀ ਵੱਜ ਗਈ ਨਾ ਇਹਨਾਂ ਦੇ ਨਾਲ, ਤੁਹਾਨੂੰ ਤਾਂ ਸਾਰੇ ਦੇਣੇ ਪੈਣੇ।
ਗਲਤੀ ਹੋ ਗਈ ਜੀ ਹੁਣ ਜੀ।
ਉਹ ਗਲਤੀ ਨਾਲ ਨਹੀਂ ਸਰਨਾ ਯਾਰ, ਮੈਂ ਘਰੋਂ ਦੇਣੇ ਆ।
ਜਨਾਬ, ਪਤਾ ਨਹੀਂ ਸੀ ਜੀ, ਪਤਾ ਨਹੀਂ ਸੀ ਜੀ ਕਿ ਆਹ ਕੁਛ ਹੋ ਜਾਊਗਾ ਜੀ।
ਤੁਸੀਂ, ਮੈਂ ਤੁਹਾਨੂੰ ਕਹਿਤਾ, ਮੈਂ ਤੁਹਾਨੂੰ ਵੀ ਹਾਂ ਹਾਂ, ਤੇ ਫਿਰ ਹੁਣ ਮੈਂ ਪਤਾ ਲਵਾਉਂਗਾ ਨਾ, ਤੁਹਾਨੂੰ ਪਤਾ ਨਹੀਂ ਸੀ ਨਾ। ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਕਹਿਤਾ ਵੀਰੇ, ਦੇਖੋ ਮੈਂ ਮਾਫੀ ਚਾਹੂੰਗਾ ਤੁਹਾਡੇ ਤੋਂ, ਠੀਕ ਆ। ਤੁਹਾਨੂੰ ਲੱਗੇ ਮੈਂ ਪਤਾ ਨਹੀਂ, ਤੁਹਾਨੂੰ ਲੱਗੇ ਗਲਤ ਕਰ ਰਿਹਾ, ਪਰ ਮੈਂ ਗਲਤ ਨਹੀਂ, ਮੈਂ ਸਹੀ ਕਰ ਰਿਹਾ। ਜਦੋਂ ਅਸੀਂ ਇਹ ਚੀਜ਼ਾਂ ਨਹੀਂ ਕਰਦੇ ਨਾ, ਓਨਾ ਚਿਰ ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ ਤੁਹਾਡੇ ਲੋਕਾਂ ਦੀਆਂ। ਜੇ ਮੈਂ ਹੁਣ ਕਹਿ ਦਿਆਂ ਨਾ ਵੀ ਠੀਕ ਹੈ ਜੀ, ਦੇਖਦੇ ਹਾਂ, ਕੋਈ ਨਹੀਂ, ਅਸੀਂ ਕਰਦੇ ਹਾਂ ਇਨਕੁਆਇਰੀ, ਅਸੀਂ ਦੇਖਦੇ ਹਾਂ ਬੰਦੇ ਕਿੱਥੋਂ ਇਹ ਚੀਜ਼ਾਂ ਕੀਤੀਆਂ, ਮੈਂ ਜਿੰਨਾ ਚਿਰ ਮਰਜ਼ੀ ਗੁੰਮਰਾਹ ਕਰ ਸਕਦਾ ਇਹਨਾਂ ਨੂੰ। ਤੇ ਮੈਨੂੰ ਮੇਰਾ ਮਨ ਵੀ ਹੈ ਇਸ ਗੱਲ ਦਾ ਵੀ ਮੈਂ ਕਰਾਂ ਵੀ ਇਹਨਾਂ ਦੇ ਨਾਲ ਆਈ ਇੱਕ ਵਾਰੀ ਪਹਿਲਾਂ ਮੈਂ ਸਾਲ 2 ਸਾਲ ਤੋਰਾਂ ਫੇਰਾਂ ਮਗਰ ਇਹਨਾਂ ਨੂੰ ਮੈਂ, ਠੀਕ ਹੈ, ਪਰ ਨਹੀਂ, ਇਹ ਚੀਜ਼ਾਂ ਨਹੀਂ ਹੋਣੀਆਂ ਗੀਆਂ। ਬੈਠ ਕੇ ਤੁਸੀਂ ਆਪਦਾ ਨਿਬੇੜਾ ਕਰੋ। ਭੈਣ ਜੀ ਮੇਰੀ ਗੱਲ ਸੁਣੋ, ਤੁਸੀਂ ਆਪਦੇ ਮੈਂਬਰਾਂ ਨਾਲ ਬੈਠ ਕੇ ਗੱਲ ਕਰੋ।
ਹਾਂਜੀ ਵੀਰ ਜੀ।
ਜੇ ਤੁਸੀਂ ਆਖੋ ਨਾ ਵੀ ਤੁਹਾਡੇ ਨਾਲ 35 ਲੱਖ ਦੀ ਠੱਗੀ ਵੱਜ ਗਈ ਤੇ SHO ਇਸੇ ਕੰਮ ਵਾਸਤੇ ਵਿਹਲਾ ਬੈਠਾ ਵੀ ਤੁਹਾਨੂੰ 35 ਲੱਖ ਵਿਆਜ ਸਮੇਤ ਦਵਾ ਦੂਗਾ, ਇਹ ਗੱਲਾਂ ਨਹੀਂ ਹੋਣੀਆਂ ਗੀਆਂ।
ਹਾਂਜੀ ਹਾਂਜੀ ਵੀਰ ਜੀ, ਕੋਈ ਤਾਂ ਹੱਲ ਕਰੋ, ਮੈਂ ਤਾਂ।
ਹੱਲ ਮੈਂ ਕਰਤਾ ਜੀ, ਤੁਸੀਂ ਆਪਦੇ ਪੈਸੇ ਬਣਾ ਕੇ ਦੱਸੋ ਪ੍ਰੋਪਰ, ਮੁਨਸ਼ੀ ਜੀ ਨੂੰ ਲਿਸਟ ਦੇ ਦਿਓ, ਤੁਸੀਂ ਆਪਦਾ ਸੋਚੋ ਚਾਰੇ ਜਣੇ।
ਠੀਕ ਹੈ ਜੀ।
ਅਸੀਂ ਤਾਂ ਬਸ ਜਾਂ ਇਹਨਾਂ ਨੂੰ ਜਾਣਦੇ ਸੀਗੇ ਜੀ, ਅਸੀਂ ਤਾਂ ਬਸ ਤਾਂ ਕਰਕੇ ਕਿਰਾਏ 'ਤੇ ਦੇ ਦਿੱਤੀ।
ਗੁਨਾਹਗਾਰ ਤੁਸੀਂ। ਇਹ ਗੱਲਾਂ ਛੱਡ ਦਿਓ ਜੀ ਪਿੱਛੇ, ਇਹ ਪਾਸੇ ਰੱਖ ਦਿਓ ਗੱਲ, ਇਹ ਮੇਰੇ ਕੋਲੇ ਕਰਨ ਦਾ ਕੋਈ ਫਾਇਦਾ ਨਹੀਂ।
ਜਨਾਬ ਨੇ ਹੁਣ ਤੁਹਾਨੂੰ ਦੋ ਗੱਲਾਂ ਕਹਿਤੀਆਂ ਵੀ ਜਾਂ ਤਾਂ ਜਿਹੜੀ ਤਰੀਕ ਤੁਹਾਨੂੰ ਕਿਰਾਇਆ ਹੁੰਦਾ ਸੀ 2 ਨੂੰ, 2 ਤੋਂ ਪਹਿਲਾਂ ਪਹਿਲਾਂ ਉਹ ਬੰਦੇ ਹਾਜ਼ਰ ਕਰ ਦਿਓ, ਤੇ ਨਹੀਂ ਫਿਰ ਤੁਸੀਂ ਚਾਰੇ ਜਣੇ ਰਲ ਕੇ ਪੈਸੇ ਭਰੋ।
ਬੰਦੇ ਤਾਂ ਹੁਣ ਪਤਾ ਨਹੀਂ ਜੀ ਕਿੱਥੋਂ ਦੇ ਸੀਗੇ ਜੀ।
ਨਹੀਂ ਪਤਾ ਨਾ ਬੰਦੇ, ਐ ਕਰੋ, ਐ ਨਹੀਂ ਨਹੀਂ ਮੁੰਸ਼ੀ ਜੀ, ਐ ਕਰੋ, ਬੰਦੇ ਨਹੀਂ
ਨਹੀਂ ਬਸ ਇਹ ਸਾਡੇ ਕੋਲ ਕੋਈ ਇਸ਼ੂ ਨਹੀਂ ਇਸ ਚੀਜ਼ ਦਾ।
ਅਸੀਂ ਤਾਂ ਹਾਂਜੀ।
ਪਤਾ, ਤੁਸੀਂ ਚਾਰ ਜਾਣੇ ਹੋ ਨਾ, ਉਹ ਤਿੰਨ ਸੀ, ਮੈਨੂੰ ਚਾਰੇ ਜਾਣੇ ਲੱਗ ਕੇ ਤਿੰਨਾਂ ਜਾਣਿਆਂ ਦੇ ਐਡਰੈਸ ਪਤੇ ਲਿਆ ਦਿਓ ਉਹਨਾਂ ਦੇ, ਠੀਕ ਹੈ?
ਹਾਂਜੀ। ਹਾਂਜੀ।
ਚਾਹੇ ਪਤਾਲ 'ਚ ਰਹਿੰਦੇ ਹੁਣ, ਮੈਂ ਉੱਥੋਂ ਕੱਢ ਕੇ ਲਿਆਉਂਗਾ ਉਹਨਾਂ ਨੂੰ। ਲਿਆਓ ਐਡਰੈਸ ਪਤੇ ਦੇ ਦਿਓ, ਮੈਂ ਤੁਹਾਨੂੰ ਛੱਡ ਦੂੰਗਾ।
ਸਾਨੂੰ ਪਤਾ ਨਹੀਂ ਸੀ
ਬਸ ਸਾਡੇ ਤੋਂ ਇਹੀ ਗਲਤੀ
ਬਸ
ਜੀ।
ਹੋ ਗਈ ਨਾ ਜੀ ਵੀ ਐਡਰੈਸ ਅਸੀਂ ਉਹਦਾ ਆਧਾਰ ਕਾਰਡ ਦਾ ਅਤਾ ਪਤਾ ਨਹੀਂ ਲਿੱਤਾ ਜੀ, ਆਧਾਰ ਕਾਰਡ ਦਾ ਲਿੱਤਾ।
ਪਰ ਨਹੀਂ ਪਤਾ ਤਾਂ ਕੋਈ ਗੱਲ ਨਹੀਂ। ਦੇਖੋ ਜੀ ਗਲਤੀ, ਜੇ ਮੈਂ ਆਖਾਂ ਵੀ ਤਾੜੀ ਇੱਕ ਹੱਥ ਨਾਲ ਵੱਜੀ, ਇੱਕ ਹੱਥ ਨਾਲ ਨਹੀਂ ਵੱਜੀ, ਦੋ ਨਾਲ ਵੀ ਨੇ, ਤਿੰਨਾਂ ਨਾਲ ਵੱਜੀ ਹੈ। ਪਹਿਲਾਂ ਉਹ ਬੈਠੇ ਸੀ ਆ ਕੇ, ਇਹਨਾਂ ਨੇ ਠੱਗੀ ਮਾਰਨੀ ਸੀ, ਫਿਰ ਤੁਸੀਂ ਬੈਠੇ ਹੋ ਇੱਕ ਧਿਰ, ਨਾ ਤੁਸੀਂ ਪੁੱਛੇ ਉਹਨਾਂ ਦੇ ਐਡਰੈਸ ਪਤੇ, ਇਹਨਾਂ ਨੇ ਪੁੱਛੇ, ਤੀਜੀ ਧਿਰ ਇਹ ਬੈਠੀ ਹੈ ਜਿਨ੍ਹਾਂ ਨੇ ਚੁੱਪ ਕਰਕੇ ਇਹਨਾਂ ਨੇ ਸੋਚਿਆ ਲੈ ਉਦੋਂ ਮੈਨੂੰ ਪਤਾ ਪੀਜ਼ਾ ਮੰਗਾ ਕੇ ਕਿੱਟੀ ਪਾਰਟੀ ਕੀਤੀ ਹੋਈ ਉਹਨਾਂ ਨੇ, ਜਿਹਦੇ 5 ਦਾ 7 ਆਇਆ ਹੋਊਗਾ ਵੀ ਲਿਆ ਨਹੀਂ ਭੈਣੇ 2-200 ਪਾਲਾ ਅੱਜ ਤਾਂ ਕੋਲਡ ਡਰਿੰਕ ਤੇ ਪੀਜ਼ੇ ਮੰਗਾਉਣੀਆਂ ਆਪਾਂ,
ਹਾਂਜੀ ਹਾਂਜੀ।
ਹਾਂ ਸਹੀ ਹੈ ਜੀ, ਸਹੀ।
ਠੀਕ ਹੈ? ਉਦੋਂ ਭੰਗੜੇ ਪਾਏ ਹੋਣਗੇ ਇਹਨਾਂ ਨੇ।
ਸਾ ਵੀਰ ਜੀ ਧੀਜੇ ਹੀ ਇੰਨੇ ਜ਼ਿਆਦਾ ਸੀਗੇ।
ਬਸ ਤੇ ਜੇ ਮਾਤਾ ਜੀ ਦੇਖੋ, ਅਸਲ ਦੇ ਵਿੱਚ
ਮਾਤਾ
ਹਾਂ, ਸਾਰੇ ਧੀਜੇ
ਤਾਂ
ਹੁਣ ਤੁਸੀਂ ਭਿੱਜ ਗਏ, ਹੁਣ ਭਿੱਜ ਗਏ, ਉਦੋਂ ਬਾਅਦ ਤੁਹਾਨੂੰ ਮਗਰੋਂ ਮਗਰੋਂ ਹੀ ਥਾਣਾ ਤੇ ਪੁਲਿਸ ਕਾਹਤੋਂ ਚੇਤੇ ਆਉਂਦੀ ਆ?
ਸੀਗੇ ਇੰਨੇ। ਭਿੱਜ ਕੇ ਮਰ ਗਈ ਮੈਂ ਤਾਂ ਮਰ ਗਈ।
ਅਸਲ 'ਚ ਤਾਂ ਮੈਂ ਇਹ ਗੱਲ ਕਹਿਣਾ ਹੈ,
ਪੁਲਿਸ ਇਕੱਲੇ ਇਸੇ ਕੰਮਾਂ ਵਾਸਤੇ ਰਹੇਗੀ। ਹੁਣ ਤੁਸੀਂ ਪੈਸੇ ਜਿੰਨਾ ਚਿਰ ਤੁਹਾਨੂੰ ਬਣੀ ਗਏ ਉਹਨਾਂ ਚਿਰ ਤਾਂ ਤੁਸੀਂ ਬੱਲੇ ਬੱਲੇ ਸੀਗੀ ਤੁਹਾਡੀ। ਹੁਣ ਜਦੋਂ ਤੁਹਾਡੇ ਸਾਰਿਆਂ ਠੱਗੀਆਂ ਵੱਜ ਗਈਆਂ, ਪੁਲਿਸ ਵਾਲਿਆਂ ਤੇ ਆ ਕੇ ਜ਼ੋਰ ਪਾ ਲੈਂਦੇ ਹੋ ਕਿ ਤੁਸੀਂ ਦਬਾਓ ਆ ਕੇ।
ਮੈਂ ਤਾਂ ਇਹੀ ਗੱਲ ਕਹਿਣਾ ਮੁੰਸ਼ੀ ਜੀ ਵੀ ਅਸਲ ਦੇ ਵਿੱਚ ਪੁਲਿਸ ਇਹ ਰੂਲ ਬਣਾ ਲੇ, ਇੱਕ ਕਾਨੂੰਨ ਹੀ ਬਣ ਜੇ ਵੀ ਜਿਹੜਾ ਬੰਦਾ ਇਹੋ ਜਿਹੀ ਠੱਗੀ ਖਾਂਦਾ ਨਾ ਲਾਲਚ ਦੇ ਵਿੱਚ, ਉਹਦੀ ਐਪਲੀਕੇਸ਼ਨ ਹੀ ਨਹੀਂ ਲੈਣੀ।
ਸਹੀ ਹੈ ਜਨਾਬ, ਸਹੀ ਹੈ ਜੀ, ਸਹੀ।
ਸਹੀ ਹੈ ਨਾ? ਜਿਹਨੇ ਠੱਗੀ ਖਾ ਲਈ, ਜਿਹਨੇ ਮਾਰ ਲਈ, ਚੱਲ ਤੁਰੇ ਫਿਰੋ ਧੱਕੇ ਖਾਓ ਪਰੇ।
ਫਿਰ ਆਪਾਂ ਤਾਂ ਇਸੇ ਕੰਮ ਪਿੱਛੇ ਰਹਿ ਗਏ।
ਯਾਰ ਕਿੰਨੇ ਕੇਸ ਆ ਆਪਣੇ ਕੋਲੇ ਯਾਰ, ਉਹ ਉੱਥੋਂ ਮੇਰੇ ਉਹ ਠੱਗੀ ਮਾਰ ਗਿਆ, ਉੱਥੋਂ ਮੇਰੇ ਉਹ ਠੱਗੀ ਮਾਰ ਗਿਆ ਸੀ, ਇਸੇ ਕੰਮ ਤੇ ਠੱਗੀ ਕੋਈ।
ਪਤਾ ਜਦੋਂ ਇਹਨਾਂ ਨੂੰ ਨਹੀਂ ਵੀ ਉਹ ਬੰਦੇ ਕਿੱਥੋਂ ਦੇ ਆ ਕਿੱਥੋਂ ਦੇ ਨਹੀਂ, ਤੇ ਆਪਾਂ ਜਨਾਬ ਕਿੱਥੋਂ ਆਪਾਂ ਕੱਢ ਲਿਆਵਾਂ ਬੰਦੇ
ਮੈਂ ਉਹੀ ਕਹਿੰਦਾ ਨਾ, ਤੁਸੀਂ ਜਾਣਦੇ ਹੋ, ਫੇਰ ਠੱਗੀ ਵੱਜੇ ਨਾ, ਫੇਰ ਪੁਲਿਸ ਬੈਠੀ ਹੈ ਵੀ ਹਾਂ ਤੁਸੀਂ ਬੰਦਾ ਜਾਣਦੇ ਹੋ, ਬੰਦਾ ਦੱਸੋ ਫੜ ਕੇ, ਅਸੀਂ ਕਰ ਲਾਂਗੇ ਕਾਰਵਾਈ।
ਬੈਠੀ। ਹਾਂ ਸਾਨੂੰ ਬੰਦਾ ਤਾਂ ਦੱਸੋ ਨਾ, ਫਿਰ ਅਸੀਂ ਆਪੇ ਕਾਰਵਾਈ ਕਰੀਏ ਉਹਨਾਂ ਤੇ।
ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ, ਜਾਣਦੇ ਨਹੀਂ, ਤੁਹਾਡੇ ਜਾਣ ਦੀ ਪਛਾਣ ਨਹੀਂ, ਓੜਮਾ ਨਹੀਂ, ਕੋੜਮਾ ਨਹੀਂ, ਕੋਈ ਪੰਜਵਾਂ ਨਹੀਂ, ਸੱਤਵਾਂ ਥਾਂ, ਕੋਈ ਸਕੀਰੀ ਨਹੀਂ, ਰਿਸ਼ਤੇਦਾਰੀ ਨਹੀਂ, ਚੱਕ ਕੇ ਤੁਸੀਂ ਉਹਨਾਂ ਦਾ ਲੱਖਾਂ ਰੁਪਈਆ ਜਿਹੜਾ ਸੀ ਦਵਾਤਾ ਉਹਨਾਂ ਦਾ, ਉਹੇ ਜਿਹੇ ਉਹ ਜਾ ਕੇ ਫੜਾਤਾ, ਪਤਾ ਨਹੀਂ ਕਿੱਥੋਂ ਲਿਆਉਂਦੇ।
ਟੀਵੀ ਤੇ ਕੋਈ ਮਸ਼ਹੂਰੀ ਵੀ ਨਹੀਂ ਆਉਂਦੀ ਜੀ ਇਹ ਜਿਹੀ ਜਿਹਦੇ ਲੋਕਾਂ ਨੂੰ ਪਤਾ ਲੱਗੇ ਵੀ ਆਧਾਰ ਕਾਰਡ ਲੈਣੇ ਹੁੰਦੇ ਆ।
ਹੁਣ ਤੁਸੀਂ ਇਹ ਕੰਮ ਚਲਾਓ, ਟੀਵੀ ਤੇ ਮਸ਼ਹੂਰੀਆਂ ਨਾਲ ਐਡ ਊਡ ਆ ਜਾਂਦੀ ਵਿੱਚ, ਉਹ ਪੈਸੇ ਬਣ ਜਾ ਕਰਨਗੇ। ਇਹਨਾਂ ਨੂੰ ਪੁੱਛ ਲਓ, ਇਹ ਚਲਾ ਦੇਣਗੇ ਟੀਵੀ ਤੇ ਮਸ਼ਹੂਰੀ।
ਕਿੰਨੇ ਪੜ੍ਹੇ ਕਿੰਨੇ ਜਨਾਬ ਤੁਸੀਂ?
ਸਾਡਾ ਤਾਂ ਘਰ ਲੁੱਟਿਆ ਜਾਊਗਾ ਜੀ, ਹੁਣ ਪੈਸੇ ਕਿੱਥੋਂ
ਅਸੀਂ ਤਾਂ
ਦੇਖੋ ਜੀ, ਉਹਨਾਂ ਦਾ ਲੁੱਟਿਆ ਗਿਆ।
ਭਰਾਂਗੇ?
ਜੀ ਲੋਨ ਲੈ ਕੇ ਪਹਿਲਾਂ ਦੁਕਾਨਾਂ ਬਣਾਈਆਂ ਜੀ ਮਸਾਂ, ਅਤੇ ਸਾਨੂੰ ਤਾਂ ਐਂ ਸੀ
ਅੱਛਾ, ਤੇ ਫਿਰ
ਤੇ ਇੱਕ
ਚੱਲ 2 ਰੁਪਈਏ
ਨਹੀਂ
ਲੋਨ ਹੋਰ ਲੈ ਲਓ ਹੁਣ ਬਸ ਫਿਰ।
ਦੀ ਆਮਦਨ ਹੋਣ ਲੱਗ ਜੂ।
ਨਹੀਂ ਲੋਨ ਮੇਰੇ ਐਂ ਦੱਸੋ ਮੇਰੇ ਵੀਰ ਵੀ ਲੋਨ ਲੈ ਕੇ ਜਿਹੜੀਆਂ ਹੈਗੀਆਂ ਤੇ ਗਾਂਹ ਲੁਟੇਰਿਆਂ ਨੂੰ ਦਿਓਗੇ ਤੁਸੀਂ ਦੁਕਾਨਾਂ ਕਿਰਾਏ ਤੇ ਆਪਦੀ ਪੂਰਤੀ ਵਾਸਤੇ?
ਨਹੀਂ ਨਹੀਂ, ਸਾਨੂੰ ਤਾਂ ਇਹ ਤਾਂ ਪਤਾ ਹੀ ਨਹੀਂ ਸੀਗਾ ਜੀ ਵੀ ਇਹ ਲੁਟੇਰੇ ਆ ਜੀ।
ਬਸ ਫਿਰ ਮੈਂ ਤੁਹਾਨੂੰ ਵਾਰੀ ਵਾਰੀ ਇੱਕੋ ਗੱਲ ਕਹਿੰਦਾ,
ਅਸੀਂ ਤਾਂ ਉਹਨਾਂ ਨੂੰ ਜਾਣਦੇ ਸੀਗੇ, ਸਾਡੇ ਨਾਲ ਪੜ੍ਹਦਾ ਸੀ।
ਦੇਖੋ ਜੀ ਤੁਸੀਂ ਦੇ ਦਿਓ, ਉਹਨਾਂ ਤੋਂ ਲੈ ਲਓ, ਸਾਨੂੰ ਕੋਈ ਵਾਸਤਾ ਨਹੀਂ ਉਸ ਗੱਲ ਨਾਲ, ਠੀਕ ਹੈ? ਮਾਤਾ ਜੀ ਆਪਦਾ ਬੰਦਿਆਂ ਨੂੰ, ਆਪਦੇ ਮੈਂਬਰਾਂ ਨੂੰ ਜਿਨ੍ਹਾਂ ਦੇ ਪੈਸੇ ਲੱਗੇ ਆ, ਉਹਨਾਂ ਦਾ ਹਿਸਾਬ ਕਿਤਾਬ ਦੱਸਣਗੇ ਵੀ ਕਿੰਨਾ ਹੈ। ਮਾਤਾ ਜੀ ਦਿੱਤੇ ਕਿਵੇਂ ਪੈਸੇ, ਅਕਾਊਂਟ ਅਕਾਊਂਟ 'ਚ ਕਿ ਨਗਦ?
ਨਗਦ ਲੈ ਕੇ ਗਏ ਵੀਰ ਜੀ।
ਆਹ ਤੇ ਫਿਰ ਨਗਦ ਦਾ ਪਹਿਲੀ ਗੱਲ ਤਾਂ ਜੋ ਪ੍ਰੂਫ ਹੀ ਨਹੀਂ ਤੁਹਾਡੇ ਕੋਲ, ਤੇ ਬੇਸ਼ੱਕ ਹੁਣ ਮੁੱਕਰ ਜਾਣ ਉਹ ਵੀ ਅਸੀਂ ਤਾਂ ਲਈ
ਕਿਤੇ ਲੱਖਾਂ ਲੱਖ ਵਾਲਾ ਆ ਗਿਆ, ਕਿਤੇ 50 ਵਾਲਾ ਆ ਗਿਆ। ਮੈਂ ਤਾਂ ਬੈਠੀ ਰੋਨੀ ਆ ਬਾਹਰ ਚ, ਮੈਂ ਤਾਂ ਘਰ ਦੇ ਲੜਦੇ ਹੁਣ।
ਨਹੀਂ। ਨਹੀਂ, ਇਹ ਤਾਂ ਚਲੋ ਮੇਰੀ ਜ਼ਰੂਰਤ ਹੈ ਵੀ ਮੈਂ ਉਹਨੂੰ ਮਨਾ ਲਿਆ ਜਿਹੜੇ ਮਰਜ਼ੀ ਤਰੀਕੇ ਵੀ ਹਾਂ ਅਸੀਂ ਪੈਸੇ ਲਵਾਏ ਆ ਤੇ ਸਾਡੇ ਬੰਦੇ ਭੱਜ ਗਏ, ਠੀਕ ਹੈ ਜੀ।
ਹਾਂਜੀ।
ਜੇ ਉਹ ਐਂ ਕਰੋ, ਲੈ ਤੁਸੀਂ ਕੋਰਟ ਕੇਸ ਕਰ ਦਿਓ, ਜੋ ਬੰਦੇ ਉੱਥੇ ਜਾ ਕੇ ਮੁੱਕਰ ਜਾਣ ਵੀ ਸਾਬਤ ਕਰਨ ਜੀ ਕਿੱਥੇ ਲਾਏ ਪੈਸੇ।
ਤੁਸੀਂ ਸਾਬਤ ਕਿਵੇਂ ਕਰੋਗੇ?
ਕਿਵੇਂ ਸਾਬਤ ਕਰੋਗੇ ਵੀ ਦਿੱਤਾ 35 ਲੱਖ ਰੁਪਈਆ ਅਸੀਂ?
ਤੁਸੀਂ ਨਾ ਤਾਂ ਉਹਨਾਂ ਨੂੰ ਕੋਈ ਖਾਤੇ 'ਚ ਪੈਸੇ ਦਿੱਤੇ ਆ, ਠੀਕ ਹੈ ਜੀ, ਨਾ ਤੁਸੀਂ ਉਹਨੂੰ ਕੋਈ ਚੈੱਕ ਦਿੱਤਾ ਹੈਗਾ, ਤੁਸੀਂ ਕੀ ਸਾਬਤ ਕਰ ਦੋਗੇ?
ਕੋਈ ਚੈੱਕ ਲਿਆ ਉਹਨਾਂ ਤੋਂ, ਇਹਨਾਂ ਤੋਂ ਜਾਂ ਉਹਨਾਂ ਤੋਂ?
ਨਹੀਂ ਜੀ, ਚੈੱਕ ਨਹੀਂ ਕੋਈ ਲਿਆ ਨਹੀਂ।
ਕੋਈ ਚੈੱਕ ਨਹੀਂ ਲਿਆ, ਪੇਮੈਂਟ ਕੈਸ਼ ਦੇਤੀ, ਠੀਕ ਹੈ।
ਹਾਂਜੀ, ਕੈਸ਼ ਦਿੱਤੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਦਿੱਤਾ ਉਹਦੇ ਵਿੱਚ ਇਹਨਾਂ ਨੇ?
ਕੈਸ਼ ਕਿਆ ਹੱਥ ਯਾਦ ਆ ਜਿਹੜਾ ਆ ਠੱਗੀ ਮਾਰ ਗਏ ਆ ਗਾ।
ਬਸ ਫਿਰ ਤਜਾ ਲਿਆ। ਤਾਂ ਫਿਰ ਹੁਣ ਮੈਨੂੰ ਐਂ ਦੱਸੋ ਵੀ ਜੇ ਉਹ ਬੰਦੇ ਹੱਥ ਖੜੇ ਕਰ ਜਾਣ ਵੀ ਸਾਡੇ ਕੋਲ ਹੈ ਨਹੀਂ ਜੀ, ਫਿਰ ਸਾਡੇ ਕੋਲ ਕੀ ਹੱਲ?
ਸਰ, ਤੁਸੀਂ ਮੇਰੀ ਮਿਹਨਤ ਹੈ, ਤੁਸੀਂ ਜਿਵੇਂ ਮਰਜ਼ੀ ਹੱਲ ਕਰਕੇ ਤੇ ਤੁਸੀਂ ਕਰ ਸਕਦੇ, ਪਰ ਮੈਂ ਨਹੀਂ ਕੱਢ ਸਕਦੀ।
ਉਹ ਤਾਂ ਹੱਥ ਖੜੀ ਕਰੀ ਬੈਠੇ ਜਨਾਬ।
ਪਰ ਮੇਰੇ ਜਾਨ ਛਡਾ ਦੇ, ਮੈਂ ਤਾਂ ਲੋਕ ਜੁੰਡੇ ਪੜਦੇ ਹੁਣ।
ਮਾਤਾ ਜੀ ਦੇਖੋ,
ਮਾਤਾ, ਤੂੰ ਵੀ ਦੇ ਪੈਸੇ, ਅਸੀਂ ਕਿੱਥੋਂ ਭਰਾਂਗੇ ਹੁਣ? ਸਾਡਾ ਕੀ ਕਸੂਰ ਆ?
ਮੇਰਾ ਤਾਂ ਇੰਜ ਕਰਦਾ ਇਹਨਾਂ ਨੂੰ ਫੜ ਲੈਣਾ ਜਿਨ੍ਹਾਂ ਨੇ ਮੇਰੇ ਜੁੰਡੇ ਫੜਾਏ,
ਮਾਤਾ ਜੀ, ਮਾਤਾ ਜੀ, ਮਾਤਾ ਜੀ, ਸਾਡੇ ਕੋਲ ਹੁਣ ਨਹੀਂ ਫਾਇਦਾ,
ਮਾਤਾ ਤੁਸੀਂ ਬਹਿ ਜਾਓ,
ਨਾਲ ਇਹਨਾਂ ਨੂੰ ਫਸਾਇਆ।
ਹੁਣ ਨਹੀਂ ਫਾਇਦਾ, ਹੁਣ ਨਹੀਂ ਫਾਇਦਾ।
ਇੰਨੀ ਗਰਮੀ ਨਾ ਖਾਓ ਮਾਤਾ ਜੀ, ਇੰਨੀ ਗਰਮੀ ਨਾ ਖਾਓ।
ਉਦੋਂ ਕਰਦੇ ਹਾਂ ਚੀਜ਼ਾਂ ਕਰਨੀਆਂ ਸੀ, ਤਾਂ ਹੁਣ ਕੀ ਫਾਇਦਾ ਇਹਨਾਂ ਗੱਲਾਂ ਦਾ?
ਮੈਨੂੰ ਕੀ ਪਤਾ ਸੀ ਐਡੇ ਚੰਦਰਿਆ, ਮੈਨੂੰ ਇੰਨੇ ਰੋਡੇ ਲੱਗੇ ਵੀ ਇਹ ਇਹੋ ਜਿਹੇ ਮੈਨੂੰ ਧਿਆ ਕੇ ਮਾਰਨਗੇ ਜਿਹੜੇ ਮੈਂ ਕਿਤੇ ਉੱਠਣ ਜੋਗਰੀ ਨਾ ਰਹੂੰ।
ਦੇਖੋ ਜੀ, ਗੱਲ ਸੁਣੋ, ਮੇਰੇ ਕੋਲ ਇਹਨਾਂ,
ਮਾਤਾ ਚਿੱਤੇ ਜੀ ਤਾਂ ਤੂੰ ਵੀ ਸੀ।
ਉਹ ਯਾਰ ਮੈਂ ਗੱਲ ਸੁਣ ਮੇਰੀ, ਇੱਥੇ ਮੇਰੇ ਕੋਲ ਐਵੇਂ ਕੁਰੂ ਕੀ ਛੱਤਰ ਬਣਾਉਣ ਦੀ ਲੋੜ ਨਹੀਂਗੀ, ਠੀਕ ਹੈ? ਮੈਂ ਸਾਫ਼ ਸ਼ਬਦਾਂ 'ਚ ਕਹਿਤਾ, ਤੁਸੀਂ ਮੰਨਿਓ ਨਾ ਕਿ ਤੁਸੀਂ ਪੈਸੇ ਲਵਾਏ ਇਹਨਾਂ ਦੇ।
ਹਾਂਜੀ, ਅਸੀਂ ਸਾਨੂੰ।
ਇਸ ਚੀਜ਼ ਦਾ ਗਵਾਹ ਮੈਂ ਆ ਵੀ ਤੁਸੀਂ ਉਹਨਾਂ ਦਾ 35 ਲੱਖ ਤੋਂ ਵੱਧ ਰੁਪਈਆ
ਹਾਂਜੀ।
ਇਹ ਹੁਣ ਜਿਹੜੀ ਤੁਸੀਂ ਗੱਲ ਕਰ ਲਈ ਨਾ, ਇਹ ਗੱਲ ਤੁਸੀਂ ਮੁੱਕਰ ਨਹੀਂ ਸਕਦੇ, ਤੁਹਾਡੇ ਕੋਲ ਔਨ ਰਿਕਾਰਡ ਆ ਸਾਰਾ ਕੁਝ।
ਲਵਾਇਆ।
ਕੱਲ੍ਹ ਤੁਸੀਂ ਕਹਿ ਦੋਗੇ ਵੀ ਕਿਤੇ ਮੈਂ ਅਸੀਂ ਮੁੱਕਰ ਜਾਂਗੇ, ਅਸੀਂ ਉੱਥੇ ਜਾ ਕੇ ਐਂ ਕਹਿ ਦਾਂਗੇ, ਸਾਰਾ ਰਿਕਾਰਡ ਹੋ ਰਿਹਾ ਸਾਡੇ ਕੋਲੇ।
ਨਹੀਂ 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 ਨਹੀਂ, ਆਹ ਤਾਂ ਸੰਨ ਚ ਹੈਗੀ ਆ।
ਤੁਸੀਂ ਆਉਂਦੇ ਆ ਮੈਨੂੰ ਕਹਿੰਦੇ ਇਹ ਗੱਲ ਵੀ ਅਸੀਂ ਪੈਸੇ ਨਹੀਂ ਲਵਾਏ, ਤਾਂ ਮੈਨੂੰ ਪੁੱਛ ਲੈਂਦਾ ਵੀ ਦੱਸੋ ਜੀ ਤੁਹਾਡੇ ਕੋਲ ਸਬੂਤ ਕੀ ਹੈ। ਪਰ ਤੁਸੀਂ ਇਹ ਗੱਲ ਮੰਨਿਓ ਤੇ ਮੇਰੀ ਰਿਕਾਰਡ ਦੇ ਵਿੱਚੋਂ ਗੱਲਾਂ ਹੈ ਨਹੀਂ ਗੀਆਂ ਮੇਰੀ ਡਿਕਸ਼ਨਰੀ 'ਚ ਵੀ ਮੈਂ ਜਿਹੜੀ ਗੱਲ ਮੇਰੇ ਅੱਖਾਂ ਸਾਹਮਣੇ ਹੋ ਗਈ ਤੇ ਮੈਂ ਉਹ ਤੋਂ ਕਿਤੇ ਪੈਰ ਪਛਾਂ ਪੁੱਟ ਲਾਂ, ਠੀਕ ਹੈ?
ਨਹੀਂ, ਠੀਕ।
ਆਪਦੀ ਤਿਆਰੀ ਕਰੋ ਜਿਹੜੀ ਮਰਜ਼ੀ ਮਾਤਾ ਜੀ, ਆਪਦੀ ਪੇਮੈਂਟ ਬਣਾ ਕੇ ਦੱਸੋ ਕਿੰਨੇ ਮਿਲਣਗੇ ਕਿੰਨੇ ਨਾ ਮਿਲਣਗੇ, ਇਹ ਬੈਠ ਕੇ ਪਤਾ ਲੱਗੂਗਾ, ਪਰ ਦੇਣੇ ਪੈਣਗੇ ਜੀ।
ਠੀਕ ਹੈ ਜੀ, ਆਪਾਂ ਵੀਰ ਜੀਆਂ ਨੂੰ ਦੇ ਦਾਂਗੇ ਇਹਨਾਂ ਨੂੰ ਸਾਰਾ ਹਿਸਾਬ
ਇਸ ਚੀਜ਼ ਦਾ ਧਿਆਨ ਰੱਖਿਓ ਆਪਦਾ, ਚਾਰੇ ਜਣੇ ਬੈਠ ਕੇ ਮਨ ਬਣਾ ਲਓ।
ਕੁਛ ਨਾ ਕੁਛ ਤਾਂ ਮਾਤਾ ਨੂੰ ਵੀ ਪਾਓ ਜੀ, ਕਮਿਸ਼ਨ ਤਾਂ ਇਹ ਵੀ ਬਹੁਤ ਲੈਂਦੀ ਰਹੀ ਹੈ।
ਕਿਤਾਬ ਕਰਕੇ।
ਤੁਸੀਂ ਪਹਿਲਾਂ ਲੈ ਕੇ ਆਓ, ਕਿੰਨੇ ਲੈ ਕੇ ਆਉਣੇ ਹੋ, ਕਿੰਨੇ ਦਿੰਦੇ ਹੋ ਦੱਸੋ।
ਪਹਿਲਾਂ ਤੁਸੀਂ ਲਿਆਓ, ਬਾਕੀ ਕੋਈ ਗੱਲ ਨਹੀਂ, ਫਿਰ ਜਿਹੜੇ ਵਾਧਾ ਘਾਟਾ ਹੋਇਆ ਕੋਈ ਗੱਲ ਨਹੀਂ। ਮਾਤਾ
ਮਾਤਾ ਨੂੰ ਪਾਉਣਾ, ਮਾਤਾ ਨੂੰ ਪਾ ਦੇਣਾ, ਕਿੰਨੇ ਦਿੰਦੇ ਹੋ?
ਜਨਾਬ ਕਿੱਥੋਂ ਹੈ ਜੇ ਤਾਂ।
ਇਹ ਦੇਣਗੇ, ਇਹਨਾਂ ਦੀਆਂ ਤਾਂ ਰਿਕਾਰਡਿੰਗਾਂ ਪਈਆਂ ਮੇਰੇ ਮੋਬਾਈਲ 'ਚ, ਇਹਨਾਂ ਦੀਆਂ ਤਾਂ ਪਈਆਂ ਜਿਹੜੇ ਭੇਜੇ ਵੀ ਸੀ, ਜਿੰਨੇ ਤੇ ਮੈਂ ਇਹਨਾਂ ਤੇ ਭੇਜੀ ਸੀ ਫੋਨ ਤੇ।
ਬਸ ਫਿਰ ਕੋਈ ਗੱਲ ਨਹੀਂ।
ਮੈਂ ਦੱਸ ਦਿੰਦੇ ਸੀ ਅੱਜ ਮਾਤਾ ਜੀ ਇੰਨੇ ਪੈਸੇ ਬਣ ਗਏ ਤੇਰੇ ਚੈੱਕ 'ਚ, ਇੰਨੇ ਤੇਰੇ ਖਾਤੇ 'ਚ ਆ ਜਾਣਗੇ।
ਮਾਤਾ ਜੀ ਤੁਸੀਂ ਇਸ ਤਰ੍ਹਾਂ ਕਰੋ, ਆਪਦੇ ਬੰਦਿਆਂ ਤੋਂ ਹਿਸਾਬ ਕਿਤਾਬ ਲਵਾਓ ਸਾਰਾ ਜਿਹੜਾ ਤੁਹਾਡੇ ਕੋਲ, ਮੈਨੂੰ ਬਣਾ ਕੇ ਨਾ ਮੁਨਸ਼ੀ ਜੀ ਨੂੰ ਦੇ ਦਿਓ, ਠੀਕ ਹੈ?
ਠੀਕ ਹੈ।
ਕੱਲ੍ਹ ਨੂੰ ਦੇ ਦਿਓ, ਪਰਸੋਂ। ਤੁਸੀਂ ਭਰਾ ਮੇਰੀ ਗੱਲ ਸੁਣ ਲਓ ਸਾਰੇ ਜਣੇ, ਤੁਸੀਂ ਦੋਨੇ ਸੁਣ ਲਓ, ਇਹ ਵੀ ਸੁਣ ਲਓ। ਤੁਸੀਂ ਆਪਦੀ ਤਿਆਰੀ ਕਰੋ ਜਾ ਕੇ ਵੀ ਕਿੱਥੋਂ ਪੈਸੇ ਤੁਸੀਂ ਦੇਣੇ ਇਹਨਾਂ ਨੂੰ। ਨਹੀਂ ਮੈਂ ਸੱਚੀ ਮੁੱਚੀ ਮੈਂ ਇਹ ਚੀਜ਼ ਦਾ ਪਰਚਾ ਤੁਹਾਡੇ ਤੇ ਦੇ ਦੂੰਗਾ ਵੀ ਤੁਸੀਂ ਅਗਿਆਤ, ਮੈਂ ਨਹੀਂ ਸੁਣਨਾ ਕੁਛ, ਮੈਂ ਕੁਛ ਨਹੀਂ ਸੁਣਨਾ।
ਅੱਛਾ ਜੀ,
ਮੈਂ ਪਰਚਾ ਚਾਰਾਂ ਤੇ ਦੇ ਦੂੰਗਾ ਵੀ ਅਗਿਆਤ ਬੰਦੇ ਜਿਹਨਾਂ ਦਾ ਕੋਈ ਪਤਾ ਨਹੀਂ,
ਠੱਗੀ ਵਾਲਾ ਪਰਚਾ ਤਾਂ ਜਿਹੜਾ ਹਾਲੇ ਛੋਟਾ ਹੋਊਗਾ, ਤੇ ਜਿਹੜਾ ਅਸੀਂ ਦੂਜਾ ਪਰਚਾ ਦੇਵਾਂਗੇ
ਠੀਕ ਹੈ? ਲੁਟੇਰੇ ਬੰਦਿਆਂ ਨੂੰ, ਲੋਕਾਂ ਦੇ ਘਰ ਪੱਟਣ ਵਾਲੇ ਬੰਦਿਆਂ ਨੂੰ ਪਨਾਹ ਦੇਤੀ ਤੁਸੀਂ ਬਿਨਾਂ ਐਡਰੈਸ ਪਤਾ ਲਏ ਤੋਂ, ਮੈਂ ਪਰਚਾ ਦੇ ਦੂੰ ਠੋਕ ਕੇ ਤੁਹਾਡੇ ਤੇ।
ਦੇਸ਼ ਦਰੋਹੀ ਦਾ ਪਰਚਾ ਪੈਣਾ ਤੁਹਾਡੇ ਦੇ ਉੱਤੇ, ਇਹ ਹਾਲੇ ਛੋਟਾ ਪਰਚਾ ਠੱਗੀ ਵਾਲਾ।
ਤੁਸੀਂ ਸਮਝ ਸਕਦੇ ਹੋ ਬੰਦੇ ਕੌਣ ਸੀ? ਤੁਹਾਨੂੰ ਕੀ ਪਤਾ 35 ਲੱਖ ਦਾ ਕੀ ਕੀਤਾ ਉਹਨਾਂ ਨੇ, ਜਾ ਕੇ 35 ਲੱਖ ਦੇ ਹਥਿਆਰ ਖਰੀਦ ਲਏ ਹੋਏ, ਬੰਬ ਲੈ ਲਏ ਹੋਏ, ਅਸਾਲਟਾਂ ਲੈ ਲਈਆਂ ਹੋਈਆਂ, ਫਿਰ
ਇਹ ਜਿਹੜੇ ਅੱਜ ਕੱਲ੍ਹ ਜਨਾਬ ਨਗਦ ਪੈਸਿਆਂ ਨਾਲ ਹੁੰਦਾ ਹੀ ਆਏ ਆ ਜੀ, ਜਿਹੜਾ ਅਕਾਊਂਟ 'ਚ ਪੈਸੇ ਆ ਉਹ ਬੰਦੇ ਨਾਲ ਠੱਗੀ ਨਹੀਂ ਮਾਰ ਸਕਦਾ ਬੰਦਾ, ਤੇ ਜਿਹੜੇ ਪੈਸੇ ਇਹਨਾਂ ਨੇ ਕੈਸ਼ ਫੜਾ ਤੇ, ਕੈਸ਼ 'ਚ ਤਾਂ
ਇਹੀ ਕੁਛ ਹੁੰਦਾ।
ਸਾਨੂੰ ਤਾਂ ਐਂ ਸੀ ਜੀ ਇਹਨਾਂ ਨੇ ਕੋਈ ਅਤਾ ਪਤਾ ਲਿੱਤਾ ਹੋਊ ਕੋਈ ਐਡਰੈਸ ਦਾ।
ਅੱਜ ਕੱਲ੍ਹ ਜੇ ਮਰਜ਼ੀ।
ਤੁਸੀਂ ਕਿਉਂ ਨਹੀਂ ਲਿਆ? ਤੁਸੀਂ ਪ੍ਰਾਪਰਟੀ ਦੇ ਮਾਲਕ ਹੋ, ਤੁਸੀਂ ਕਿਉਂ ਨਹੀਂ ਲਿਆ? ਮਤਲਬ ਤੁਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਹੋ, ਇਕੱਲੇ ਉਹ ਗੁਨਾਹਗਾਰ ਤੁਸੀਂ ਹੈ ਨਹੀਂ, ਬਰਾਬਰ ਦੇ ਦੋਸ਼ੀ ਹੋ, ਜਿੰਨੀ ਮਰਜ਼ੀ ਲਿਆ ਜਾ।
ਅਸੀਂ ਤਾਂ ਬਸ ਇਹਨਾਂ ਦੇ ਉੱਤੇ ਜੀ।
ਅੱਜ ਕੱਲ੍ਹ ਤਾਂ ਪਿਓ ਪੁੱਤ ਨੂੰ ਨਹੀਂ ਬਰਦਾਸ਼ਤ ਕਰਦਾ, ਪੁੱਤ ਪਿਓ ਨੂੰ ਨਹੀਂ ਕਰਦਾ, ਭਰਾ ਭਰਾ ਨੂੰ ਨਹੀਂ ਕਰਦਾ, ਭੈਣਾਂ ਭਰਾਵਾਂ ਦੀ ਨਹੀਂ ਬਣਦੀ ਪੈਸਿਆਂ ਪਿੱਛੇ।
ਸਕੇ ਭਰਾ ਜਿਹੜੇ ਸਕੀਆਂ ਭੈਣਾਂ ਵੱਲੋਂ ਮੂੰਹ ਮੋੜ ਜਾਂਦੇ ਆ, ਸਕੀਆਂ ਭੈਣਾਂ ਸਕੇ ਭਰਾਵਾਂ ਵੱਲੋਂ ਮੂੰਹ ਮੋੜ ਜਾਂਦੀਆਂ। ਬਾਪੂ ਵਰਗਾ ਜ਼ਮੀਨ ਆ ਗਈ, ਚਲੋ ਕੋਈ ਗੱਲ ਨਹੀਂ, ਐਂ ਕਰ ਲੈਂਦੇ ਆ। ਬਹੁਤ ਚੀਜ਼ਾਂ ਖੂਨ ਸਫੇਦ ਹੋਏ ਪੈਸੇ ਨੂੰ ਲੈ ਕੇ। ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਤੱਕ ਨਹੀਂ, ਤੁਸੀਂ ਕਦੇ ਵੇਖੇ ਨਹੀਂ, ਤੁਸੀਂ ਪਿਛਲੇ 7-8 ਮਹੀਨੇ ਚੈੱਕ ਕਰੀ ਤਾਂ ਪੁੱਛਦੇ ਵੀ ਬੰਦੇ ਕੌਣ ਆ ਯਾਰ, ਸਾਨੂੰ Aadhaar card, PAN card, voter card ਤਾਂ ਦੇ ਦਿਓ, ਇਹਨਾਂ ਦੇ ਐਡਰੈਸ ਪਤੇ ਦੇ ਦਿਓ।
ਬਸ ਇਹੀ ਗਲਤੀ ਰਹਿ ਗਈ ਸਾਡੀ।
ਬਸ ਕੋਈ ਗੱਲ ਨਹੀਂ, ਜੇ ਗਲਤੀ ਸੁਧਾਰੋ, ਸੁਧਾਰਨ ਦਾ ਮੌਕਾ ਤੁਹਾਡੇ ਕੋਲ ਇਹੀ ਹੈ ਵੀ ਬੈਠ ਕੇ ਚਾਰੇ ਜਾਣੇ ਆਪਣੀ ਸਲਾਹ ਕਰੋ। 2 ਦਿਨਾਂ ਦਾ ਟਾਈਮ ਹੈ ਤੁਹਾਡੇ ਕੋਲ, 2 ਦਿਨਾਂ ਬਾਅਦ ਮੈਂ ਤੁਹਾਨੂੰ ਫੇਰ ਬੁਲਾਉਂਗਾ। ਉਦੋਂ ਨੂੰ ਮੈਨੂੰ ਇੱਕ ਫੈਸਲਾ ਚਾਹੀਦਾ ਵੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਇਹਨਾਂ ਨੂੰ ਕਿੰਨੇ ਪੈਸੇ ਦਿਓਗੇ, ਠੀਕ ਹੈ? ਉਹ ਸਾਰਾ ਕੁਝ ਮੈਨੂੰ ਪਤਾ ਹੋਣਾ ਚਾਹੀਦਾ। ਇੱਕ ਆਪਦਾ ਬਕਾਇਦਾ ਡਾਟਾ ਬਣਾ ਕੇ ਲੈ ਕੇ ਆਇਓ। ਮਾਤਾ ਜੀ, ਤੁਹਾਡੇ ਵੀ ਪ੍ਰੋਪਰ ਪੇਮੈਂਟ ਮੈਨੂੰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ?
ਠੀਕ ਹੈ ਜੀ, ਮੈਂ ਤਾਂ ਵੀਰ ਜੀ ਗਾਂ ਕਰ
ਮੈਂ ਮੌਕੇ ਤੇ ਕੀ ਦਵਾ ਸਕੂੰਗਾ, ਕੀ ਨਾ ਦਵਾ ਸਕੂੰਗਾ, ਉਹ ਸਮੇਂ ਤੇ ਪਤਾ ਲੱਗੂਗਾ, ਠੀਕ ਹੈ ਜੀ?
ਧੰਨ ਭਾਗ ਵੀਰ ਜੀ, ਜੇ ਤੁਸੀਂ ਮੇਰੀ
ਹਾਂ, ਕੋਈ ਗੱਲ ਨਹੀਂ
ਤੁਸੀਂ ਆਪਦੀਆਂ ਬੁੜੀਆਂ ਬੁਲਾ
ਮਦਦ ਕਰ ਦੋਗੇ ਮੈਂ ਤਾਂ
ਆ।
ਕੇ ਮਾਤਾ ਜੀ,
ਤੁਹਾਡਾ ਵੀ ਧੰਨ ਭਾਗ, ਠੱਗੀਆਂ ਖਾ ਲਿਆ ਕਰੋ, ਮੁੜ ਕੇ ਸਾਡੇ ਕੋਲ ਆ ਜਾਇਆ ਕਰੋ।
ਆ ਗਲਤੀ ਹੋ ਗਈ, ਧਿਜ ਗਈ। ਮੈਂ ਤਾਂ ਨਹੀਂ ਧਿਜਦੀ ਗਾਂ ਤੋਂ, ਮੈਂ ਤਾਂ ਪਹਿਲਾਂ ਹੀ ਧਿਜਦੀ ਸੀ, ਮੈਂ ਤਾਂ ਇਹਨਾਂ ਨੇ ਪਤਾ ਨਹੀਂ ਕਿਵੇਂ ਤੇਜਾ।
ਹੁਣ ਮਾਤਾ ਤੂੰ ਕਿੱਥੇ ਭੇਜੇਂਗੀ?
ਨਹੀਂ, ਹੁਣ ਧਿੱਜ ਵੀ ਜਾਇਓ, ਫਿਰ ਅਸੀਂ ਸੁਣੀ ਥੋੜ੍ਹਾ ਜਾਵਾਂਗੇ ਵਾਰੀ ਵਾਰੀ।
ਹੁਣ ਨਹੀਂ ਧਿਜਦੀ ਮੈਂ।
ਮਾਤਾ ਤੇਰੇ ਨਾਲ ਨਹੀਂ ਠੱਗੀ ਤਾਂ ਸਾਡੇ ਨਾਲ ਵੱਜ ਗਈ।
ਬਸ ਤੁਹਾਡੇ ਨਾਲ ਹੀ ਵੱਜੀ ਹੈ, ਤੁਹਾਡੇ ਨਾਲ ਹੀ ਵੱਜੀ ਹੈ। ਜਿਹੜਾ ਬੰਦਾ ਤੁਹਾਡੇ ਤੇ ਵਿਸ਼ਵਾਸ ਕਰ ਗਿਆ ਨਾ, ਇਹ ਗੱਲ ਤੁਸੀਂ ਸਿਆਣੀ ਕੀਤੀ, ਤੁਹਾਡੇ ਨਾਲ ਹੀ ਵੱਜੀ ਹੈ, ਠੀਕ ਹੈ? ਤਾਂ ਤੁਸੀਂ ਭੁਗਤਣੀ ਹੈ ਇਹ। ਮੁਨਸ਼ੀ ਜੀ,
ਇਹ ਨਸੀਹਤ ਆ ਤੁਹਾਡੇ ਵਰਗੇ ਲੋਕਾਂ ਵਾਸਤੇ ਵੀ ਜਿਹੜੇ ਤੁਸੀਂ ਅਦਾਨ ਜਾਣ ਬੰਦਿਆਂ ਨੂੰ ਚੱਕ ਕੇ ਲਾਲਚ ਦੇ ਚੱਕਰ 'ਚ ਨਾ ਘਰ ਕਿਰਾਏ ਤੇ ਦੇਤਾ, ਦੁਕਾਨਾਂ ਕਿਰਾਏ ਤੇ ਦੇਤੀਆਂ, ਨਸੀਹਤ ਬਹੁਤ ਵੱਡੀ ਹੈ ਤੁਹਾਨੂੰ ਤੇ ਨਸੀਹਤ ਤੁਹਾਨੂੰ ਭੁਗਤਣੀ ਪੈਣੀ ਹੁਣ ਇਹ ਚੀਜ਼।
ਭੁਗਤਣੀ ਪੈਣੀ ਹੈ ਜੀ, ਬਿਲਕੁਲ ਭੁਗਤਣੀ ਪੈਣੀ।
ਅਸੀਂ ਖੜਾ ਨਹੀਂ ਛੱਡਦੇ ਉਨੀ ਦੇਰ ਤੁਹਾਡਾ।
ਸੰਨੇ ਸੰਨ ਰਗੜੇ ਗਏ ਜੀ।
ਹਾਂ, ਇਹ ਤੁਸੀਂ ਲਾਲਚ ਜਿਹੜਾ ਲਾਲਚ ਕੀਤਾ, ਇਹ ਲਾਲਚ ਤੁਹਾਨੂੰ ਬੁਰਾ ਪਊਗਾ ਤੁਹਾਨੂੰ ਇਹ।
ਬਸ ਕੋਈ ਗੱਲ ਨਹੀਂ ਮੁਨਸ਼ੀ ਜੀ, 2 ਦਿਨਾਂ ਦਾ ਟਾਈਮ ਹੈ ਇਹਨਾਂ ਕੋਲ।
ਜੀ।
ਅੱਜ ਬੁੱਧਵਾਰ ਹੋ ਗਿਆ, ਵੀਰਵਾਰ ਤੇ ਸ਼ੁੱਕਰਵਾਰ 2 ਦਿਨਾਂ ਨੂੰ ਹੋਰ ਦਿੱਤੇ, ਸ਼ਨੀਵਾਰ ਨੂੰ ਸਾਰਿਆਂ ਨੂੰ ਬੁਲਾ ਲਓ ਇਹਨਾਂ ਨੂੰ, ਉਹਨਾਂ ਤੋਂ ਵੀ ਪੇਮੈਂਟ ਦਾ ਡਾਟਾ ਬਣਵਾ ਲਓ ਇੱਕ ਵਾਰੀ, ਪੂਰਾ ਹਿਸਾਬ ਕਿਤਾਬ ਬਣਾ ਲਓ ਕੀ ਪੇਮੈਂਟ ਉਹ ਕਹਿੰਦੇ।
ਹਾਂਜੀ।
ਮਾਤਾ ਜੀ, ਕੋਈ ਝੂਠ ਨਹੀਂ ਹੋਣਾ ਚਾਹੀਦਾ, ਠੀਕ ਹੈ?
ਨਹੀਂ ਵੀਰ ਜੀ,
ਜਿੰਨੇ ਮਾਤਾ ਲੱਗੇ ਆ ਪ੍ਰੋਪਰ, ਇਹ ਨਹੀਂ ਵੀ 30 ਲੱਗਿਆ 35 ਲੱਗਿਆ।
ਝੂਠ ਨਹੀਂ ਬੋਲਦੀ ਜੀ
ਹਾਂ, ਸਾਨੂੰ ਪ੍ਰੋਪਰ ਲਿਸਟ ਚਾਹੀਦੀ ਉਸ ਚੀਜ਼ ਦੀ,
ਮੈਂ ਤੁਹਾਨੂੰ ਦੱਸਦਾ ਵੀ ਤੁਹਾਡੇ ਜਿੰਨੇ ਮੈਂਬਰ ਆ, ਮੈਂਬਰਾਂ ਦੀ ਲਿਸਟ ਚਾਹੀਦੀ।
ਮੈਂ। ਤਾਂ ਆਪਦਾ ਰਜਿਸਟਰ ਚੱਕ ਕੇ ਲਿਆ ਦੂੰ, ਮੇਰੇ ਕੋਲ ਤਾਂ ਫੇਰ ਵੀ ਲਿਖੇ ਪਏ ਆ।
ਬਸ ਠੀਕ ਹੈ।
ਬਕਾਇਦਾ ਉਹਨਾਂ ਦੇ ਨਾਮ, ਉਹਨਾਂ ਦੇ ਆਧਾਰ ਕਾਰਡ ਮਾਤਾ, ਜਿਨ੍ਹਾਂ ਨੇ ਅਸੀਂ ਵੀ ਤਫਤੀਸ਼ ਕਰਾਂਗੇ ਵੀ ਤੁਸੀਂ ਕਈ ਵਾਰੀ ਕੋਈ ਗਲਤ ਪਾ ਕੇ ਨਾਮ
ਹਾਂ, ਉਹਨਾਂ ਦੇ ਲਿਖੇ ਵੇ ਜਿਨ੍ਹਾਂ ਤੇ ਮੈਂ ਭਰਾਏ ਆ ਪੈਸੇ।
ਦੇਖੋ ਜੀ, ਹੁਣ ਮੇਰੀ ਗੱਲ ਸੁਣੋ, ਜੇ ਉਹ ਬੰਦਿਆਂ ਨੇ ਭਰੋਸਾ ਕਰ ਲਿਆ ਕਿਸੇ ਤੇ, ਠੱਗੀ ਮਾਰਨ ਵਾਲੇ ਮਾਰ ਕੇ ਭੱਜ ਗਏ, ਇਹ ਤਾਂ ਹੁਣ ਹੈ ਨਹੀਂ ਆਪਾਂ ਜੇ ਮਾਤਾ ਨੇ ਆ ਕੇ ਕੰਪਲੇਂਟ ਕਰਤੀ, ਆਪਾਂ ਅੱਖਾਂ ਮੀਚ ਕੇ ਭਰੋਸਾ, ਜਦੋਂ ਕਹਿੰਦੇ ਸਾਰੀ ਪੇਮੈਂਟ ਕੈਸ਼ ਹੈ,
ਸਾਨੂੰ ਦੇ ਜੋ ਕਿਸੇ ਦਾ। ਹਾਂਜੀ। ਭੱਜ ਗਏ।
ਮੇਰੇ ਕੋਲ ਤਾਂ ਸਾਰਾ
ਹਾਂਜੀ।
ਤੇ ਕੈਸ਼ ਤਾਂ ਕਿਸੇ ਨੂੰ ਕੋਈ ਕੁਝ ਵੀ ਕਹਿ ਦੂਗਾ।
ਕੁਝ ਲਿਖਿਆ ਪਿਆ।
ਕੁਛ ਵੀ ਗਿਆ।
ਇਹ ਤਾਂ ਚੀਜ਼ਾਂ ਮੁਨਸ਼ੀ ਜੀ ਹੈਗੀਆਂ ਨਾ, ਠੀਕ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਥੇ ਹੁਣ ਇਹਨਾਂ ਦੀ ਨਾ ਸੁਣੀ ਤਾਂ ਇਹਨਾਂ ਵਾਸਤੇ ਪੁਲਿਸ ਮਾੜੀ। ਜੇ ਉਹਨਾਂ ਨੂੰ ਕਿਤੇ ਕੋਈ ਜੇ 35 ਲੱਖ ਕਹਿੰਦੇ, ਜੇ ਉਹਨਾਂ ਨੂੰ 1,50,000 ਤੱਕ ਸਾਰਾ ਵੱਧ ਲੱਗ ਗਿਆ, ਤਾਂ ਉਹਨਾਂ ਵਾਸਤੇ ਪੁਲਿਸ ਮਾੜੀ ਵੀ ਸਾਡੀ ਸੁਣਵਾਈ ਨਹੀਂ ਹੋਈ, ਠੀਕ ਹੈ?
ਹਾਂਜੀ। ਬਿਲਕੁਲ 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 ਜੀ, ਬਿਲਕੁਲ।
ਇਸ ਕਰਕੇ ਤੁਸੀਂ ਆਪਦਾ ਚਾਰੇ ਜਣੇ ਬੈਠ ਕੇ ਮਨ ਬਣਾਓ ਜੀ।
ਕੋਈ
2 ਦਿਨ ਤੁਹਾਡੇ ਕੋਲ ਵਿੱਚ ਹੈਗੇ, ਸ਼ਨੀਵਾਰ ਨੂੰ ਤੁਸੀਂ ਮੇਰੇ ਕੋਲ ਆਉਣਾ ਤੇ ਸ਼ਨੀਵਾਰ ਤੜਕੇ 10 ਵਜੇ ਨੂੰ ਤੁਸੀਂ ਇੱਥੇ ਚਾਹੀਦੇ ਹੋ, ਠੀਕ ਹੈ?
ਠੀਕ ਹੈ ਜੀ।
ਨਿਬੇੜਾ ਕਰਨਾ ਸ਼ਨੀਵਾਰ ਨੂੰ ਮੈਂ, ਤਰੀਕ ਤਰੂਕ ਨਹੀਂ ਉਦੋਂ ਮੇਰੇ ਕੋਲ ਹੈਗੀ, ਆਪਦਾ ਆਪਸ ਸਲਾਹ ਕਰਕੇ ਮਨ ਬਣਾ ਕੇ ਆਇਓ।
ਠੀਕ।
ਤਰਸ ਕਰੋ ਜੀ ਸਾਡੇ ਤੇ ਜੀ।
ਕੋਈ ਨਹੀਂ, ਕਰਾਂਗੇ ਸ਼ਨੀਵਾਰ ਨੂੰ, ਦੇਖਾਂਗੇ ਕੀ ਕਰ ਸਕਦੇ ਹਾਂ।
ਠੀਕ ਹੈ ਜੀ।
ਤੁਸੀਂ ਮੁਨਸ਼ੀ ਜੀ।
ਤੁਸੀਂ ਪਹਿਲਾਂ ਆਪਦਾ ਸੋਚ ਵਿਚਾਰ ਕਰੋ ਆਪਦਾ ਕਿਵੇਂ ਹੋ ਤੁਸੀਂ, ਕਿੰਨੇ ਕਿੰਨੇ ਭਰਨੇ ਆ, ਤੇ ਕੋਈ ਨਹੀਂ, ਬਾਕੀ ਫਿਰ ਮੌਕੇ ਤੇ ਆਪਾਂ ਵੇਖਾਂਗੇ ਜੋ ਵੀ ਬਣਦਾ।
ਹਾਂ ਬਸ ਠੀਕ ਹੈ, ਤੁਸੀਂ ਨਾ ਉਹ ਅਗਲੇ ਨੈਕਸਟ ਪਾਰਟੀ ਬੁਲਾਓ, ਉਹਨਾਂ ਦਾ ਵੀ ਅੱਜ ਤਾਂ ਰਸ਼ ਹੀ ਬਹੁਤ ਹੈ, ਬਸ ਇਹ ਖੜਾ ਛੁੱਟੂਗਾ ਅੱਜ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ, ਠੀਕ ਹੈ ਜੀ।
ਹਾਂ ਬੁਲਾਓ, ਅਗਲੇ ਬੰਦੇ ਬੁਲਾਓ ਤੁਸੀਂ। ਠੀਕ ਹੈ ਮਾਤਾ ਜੀ, ਮੈਨੂੰ ਦਿਓ ਸਾਰਾ ਹਿਸਾਬ ਕਿਤਾਬ ਬਣਾ ਕੇ।
ਅੱਛਾ ਵੀਰ।
ਹਾਂ ਮੁਨਸ਼ੀ ਜੀ, ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ। ਦੇ ਦਿਓ ਮੁਨਸ਼ੀ ਜੀ ਕੋਲ, ਦਿਓ ਬਣਾ ਕੇ ਹਿਸਾਬ ਸਾਰਾ।